ਸਿੱਖਾਂ ਦੀ ਆਵਾਜ਼ ਸਤਲੁਜ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਬਾਰੇ, ਜੋ ਇਨੀ ਦਿਨੀ ਤਨਖਾਹੀਆ ਕਰਾਰ ਦਿੱਤੀ ਗਈ ਹੈ ਤੇ ਵੱਖ-ਵੱਖ ਤਰ੍ਹਾਂ ਦੀਆਂ ਜੋ ਧਾਰਮਿਕ ਸੇਵਾਵਾਂ ਉਹਨਾਂ ਨੂੰ ਲਗਾਈਆਂ ਗਈਆਂ ਨੇ, ਉਹ ਨਿਭਾ ਰਹੀ ਹੈ। ਇਸ ਦੌਰਾਨ ਅੱਜ ਇੱਕ ਘਟਨਾਕ੍ਰਮ ਵਾਪਰਦਾ ਹੈ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਜਦੋਂ ਸੁਖਬੀਰ ਬਾਦਲ ਸੇਵਾਦਾਰ ਦੀ ਡਿਊਟੀ ਨਿਭਾ ਰਹੇ ਸੀ, ਬਰਛਾ ਲੈ ਕੇ ਪਹਿਰੇ ਤੇ ਜਿਹੜੇ ਸੀਗੇ ਖੜੇ ਹੋਏ ਸੀਗੇ, ਤਾਂ ਉਹਨਾਂ ਦੇ ਉੱਤੇ ਗੋਲੀ ਚਲਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ, ਜਿਸ ਤੋਂ ਬਾਅਦ ਪੂਰੀ ਜਿਹੜੀ ਸਿਆਸਤ ਹੈ ਉਹ ਵੀ ਗਰਮਾਈ ਹੋਈ ਹੈ। ਧਾਰਮਿਕ ਗਲਿਆਰਿਆਂ ਦੇ ਵਿੱਚ ਵੀ ਇਸ ਘਟਨਾਕ੍ਰਮ ਦੀ ਚਰਚਾ ਹੈ। ਸੋ ਇਹਦੇ ਬਾਰੇ ਤਾਂ ਗੱਲ ਕਰਨੀ ਹੀ ਹੈ, ਨਾਲ ਹੀ ਜਿਹੜੀ ਤਨਖਾਹ ਉਹਨਾਂ ਨੂੰ ਲਗਾਈ ਗਈ ਹੈ ਸੁਖਬੀਰ ਬਾਦਲ ਨੂੰ, ਉਹਦੇ ਉੱਤੇ ਵੀ ਸਵਾਲ ਚੱਕੇ ਜਾ ਰਹੇ ਨੇ। ਬਹੁਤ ਸਾਰੇ ਲੋਕ ਸਮਰਥਨ ਕਰ ਰਹੇ ਨੇ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਤਨਖਾਹ ਨਹੀਂ, ਇਹ ਸੇਵਾ ਹੈ, ਹੋਰ ਤਰ੍ਹਾਂ ਦੀ ਸਜ਼ਾ ਵੀ ਦਿੱਤੀ ਜਾ ਸਕਦੀ ਸੀ। ਸੋ ਇਹ ਮਸਲੇ ਵਿਚਾਰ ਅਧੀਨ ਨੇ। ਸਭ ਤੋਂ ਪਹਿਲਾਂ ਅੱਜ ਦੇ ਜਿਹੜੇ ਸਾਡੇ ਮਹਿਮਾਨ ਨੇ ਉਹ ਡਾਕਟਰ ਖੁਸ਼ਹਾਲ ਸਿੰਘ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਕਰਨੀ ਹੈ ਮੈਂ, ਉਹ ਇਹ ਹੈ ਕਿ ਅੱਜ ਜੋ ਹੋਇਆ ਦਰਬਾਰ ਸਾਹਿਬ ਦੇ ਵਿੱਚ, ਜਦੋਂ ਸੁਖਬੀਰ ਬਾਦਲ ਸੇਵਾ ਨਿਭਾ ਰਹੇ ਸੀ, ਜੋ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਸੁਣਾਈ ਗਈ, ਉਹਦੇ ਤਹਿਤ ਆਪਣੀ ਜਿਹੜੀ ਡਿਊਟੀ ਹੈ ਉਹ ਨਿਭਾ ਰਹੇ ਸੀ, ਤਾਂ ਉਹਨਾਂ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਹੈ ਕੀਤੀ ਗਈ। ਗੋਲੀ ਚਲਾਉਣ ਵਾਲੇ ਜਿਹੜੇ ਸ਼ਖਸ ਨੇ ਉਹਨਾਂ ਦਾ ਨਾਮ ਨਰਾਇਣ ਸਿੰਘ ਚੌੜਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦਾ ਸੰਬੰਧ ਖਾਲਿਸਤਾਨੀ ਲਿਬਰੇਸ਼ਨ ਫੋਰਸ ਦੇ ਨਾਲ ਹੈ। ਸੋ ਇਸ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਸਿਆਸਤ ਵੀ ਗਰਮਾਈ ਹੋਈ ਹੈ, ਸਿਆਸੀ ਬਿਆਨਬਾਜ਼ੀਆਂ ਵੀ ਆ ਰਹੀਆਂ ਨੇ, ਜਥੇਦਾਰ ਸਿੰਘ ਸਾਹਿਬਾਨਾਂ ਦੀ ਜਿਹੜੇ ਬਿਆਨ ਨੇ ਉਹ ਵੀ ਸਾਹਮਣੇ ਆਏ ਨੇ, ਤੇ ਸਿੰਘ ਸਭਾ ਵੱਲੋਂ ਤੁਸੀਂ ਇਸ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ?
ਕਮਲਜੀਤ ਜੀ, ਜਿਹੜੀ ਅੱਜ ਘਟਨਾ ਜਿੱਥੋਂ ਤੱਕ ਹੈ ਉਹ ਨੂੰ ਅਸੀਂ ਅੱਛਾ ਨਹੀਂ ਸਮਝਦੇ, ਕਿਉਂਕਿ ਜਦੋਂ ਕੋਈ ਵੀ ਵਿਅਕਤੀ ਦਰਬਾਰ ਸਾਹਿਬ, ਜਿੱਥੇ ਅਸੀਂ ਕਹਿੰਦੇ ਹਾਂ ਕਿ ਉੱਥੇ ਕੋਈ ਦੁਸ਼ਮਣ ਨਹੀਂ, ਕੋਈ ਦੋਸਤ ਨਹੀਂ, ਉਹ ਸਾਰਾ ਕੁਝ ਜਿਹੜਾ ਆ ਉੱਥੇ ਇੱਕ ਮਾਹੌਲ ਹੈ, ਉਹਦੀ ਪਵਿੱਤਰਤਾ ਆ, ਤਾਂ ਜਿਸ ਵਕਤ ਉਹ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ ਡਿਊਟੀ ਕਰ ਰਹੇ ਆ, ਤਾਂ ਉੱਥੇ ਅਟੈਕ ਨਹੀਂ ਸੀ ਹੋਣਾ ਚਾਹੀਦਾ। ਔਰ ਉਸ ਤੋਂ ਵੀ ਵੱਡੀ ਗੱਲ ਕਿ ਜਿਹੜਾ ਅਟੈਕ ਕਰਨ ਵਾਲਾ ਕੋਈ ਸਧਾਰਨ ਵਿਅਕਤੀ ਨਹੀਂ ਹੈ। ਉਹ ਵੀ ਜਿਹੜਾ ਆ ਅਕਾਲ ਫੈਡਰੇਸ਼ਨ ਦੇ ਕਾਫੀ ਪੁਰਾਣੇ ਮਿਲੀਟੈਂਟ ਗਰੁੱਪ ਨਾਲ, ਅਸੀਂ ਕਿ ਅਖਾੜਕੂ ਗਰੁੱਪਾਂ ਦੇ ਵਿੱਚ ਉਹਨਾਂ ਦਾ ਹੈ, ਤੇ ਉਹ ਸਰਕਲਾਂ ਦੇ ਵਿੱਚ ਪੜ੍ਹੇ ਲਿਖੇ, ਉਹਨਾਂ ਨੇ ਘੱਟੋ ਘੱਟ 13-14 ਕਿਤਾਬਾਂ ਵੀ ਲਿਖੀਆਂ ਹੋਈਆਂ ਨੇ, ਸਿੱਖ ਸਿਧਾਂਤਾਂ ਨੂੰ ਸਮਝਣ ਵਾਲੇ ਆ। ਕੋਈ ਅਣਜਾਣ ਬੰਦਾ ਜਿਹੜਾ ਆ ਇਸ ਤਰ੍ਹਾਂ ਦੀ ਕਰਦਾ ਆ, ਕਾਰਵਾਈ ਕਰਦਾ, ਤਾਂ ਉਹਦੇ ਬਾਅਦ ਤਾਂ ਸਮਝ ਚ ਆਉਂਦੀ ਆ। ਤਾਂ ਐਡੇ ਵਿਦਵਾਨ ਜਿਨ੍ਹਾਂ ਨੇ ਇੰਨੀਆਂ ਜ਼ਿਆਦੀਆਂ ਕਿਤਾਬਾਂ ਲਿਖੀਆਂ ਹੋਣ ਔਰ ਸਮਝਦੇ ਹੋਣ, ਸਿਧਾਂਤਕ ਕਿਤਾਬਾਂ ਵੀ ਸਿਧਾਂਤਕ ਲਿਖੀਆਂ ਨੇ, ਤੇ ਉਹ ਜਿਹੜਾ ਭਾਈ ਸਾਹਿਬ ਇਹਦੇ ਵਿੱਚ ਸ਼ਾਮਲ ਹੋਣ, ਤੇ ਇਹ ਉਦੋਂ, ਕਿਉਂਕਿ ਇਹਦਾ ਫਾਇਦਾ ਕਿਹਨੂੰ ਹੋਏਗਾ?
ਅਸੀਂ ਕੋਈ ਸੁਖਬੀਰ ਬਾਦਲ ਦੇ ਜਿਹੜੇ ਉਹਨਾਂ ਨੇ ਗੁਨਾਹ ਕਬੂਲ ਕੀਤੇ ਆ, ਉਹਨਾਂ ਪ੍ਰਤੀ ਅਸੀਂ ਨਹੀਂ ਕਹਿੰਦੇ ਵੀ ਉਹਨਾਂ ਦੇ ਵਿੱਚ ਕੋਈ ਹੈਗੀ ਆ, ਉਹ ਆਪਣੀ ਥਾਂ ਤੇ ਕਾਇਮ ਨੇ। ਲੇਕਿਨ ਉਹ ਜਿਸ ਵਕਤ ਸੇਵਾ ਨਿਭਾ ਰਹੇ ਸੀਗੇ, ਉਹ ਸੇਵਾ ਅਕਾਲ ਤਖਤ ਦੇ ਹੁਕਮਾਂ ਤਹਿਤ ਪੰਥ ਦੀ ਜਿਹੜੀ ਅਸੀਂ ਕਹੀਏ ਜਿਹੜੀ ਪੰਥ ਦੀ ਰਜ਼ਾ ਆ, ਉਸ ਅਨੁਸਾਰ ਉਹਨਾਂ ਨੂੰ ਜਿਹੜੀ ਆ ਸੇਵਾ ਦਿੱਤੀ, ਜਿਹੜੀ ਆ ਉਹ ਤਨਖਾਹ ਲਾਈ ਗਈ ਸੀ, ਤਾਂ ਤਨਖਾਹ ਕਰਨ ਜਾ ਰਹੇ। ਇਸ ਤੋਂ ਪਹਿਲਾਂ ਵੀ ਦਰਬਾਰ ਸਾਹਿਬ ਦੇ ਵਿੱਚ ਭਾਵੇਂ ਅਟਵਾਲ, ਡੀਆਈਜੀ ਅਟਵਾਲ ਦਾ 80ਵਿਆਂ ਦੇ ਵਿੱਚ ਜਿਹੜਾ ਕਤਲ ਹੋਇਆ ਹੋਵੇ ਜਾਂ ਜੋ ਵੀ ਦਰਬਾਰ ਸਾਹਿਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹ ਸਾਡੀ ਉੱਥੋਂ ਦੀ ਜਿਹੜੀ ਮਾਨ ਮਰਿਆਦਾ ਆ, ਪਵਿੱਤਰਤਾ ਆ, ਉਹਦੇ ਤੇ ਅਸਰ ਪੈਂਦੇ ਤੇ ਵਿਰੋਧੀਆਂ ਨੂੰ ਇਹ ਮੌਕਾ ਦਿੰਦੇ ਆ ਕਿ ਉਹ ਸਿੱਖਾਂ ਦੇ ਬਾਰੇ, ਸਿੱਖ ਸਿਧਾਂਤਾਂ ਬਾਰੇ, ਸਿੱਖ ਪੰਥ ਬਾਰੇ ਕੂੜ ਪ੍ਰਚਾਰ ਕਰ ਸਕਣ। ਕਿਉਂਕਿ ਜੇ ਸਾਡੇ ਬੰਦੇ ਜਿਹੜੇ ਸਭ ਜਾਣਦੇ ਆ, ਜੇ ਉਹ ਇਹ ਐਵੇਂ ਦੀਆਂ ਸਰਗਰਮੀਆਂ ਕਰਨਗੇ ਤਾਂ ਫਿਰ ਕੱਲ੍ਹ ਨੂੰ ਅਸੀਂ ਕਿਸੇ ਪੁਲਿਸ ਦੇ, ਕਿਸੇ ਏਜੰਸੀਆਂ ਦੇ ਉੱਤੇ ਤਾਂ ਕੀ ਕਹਾਂਗੇ ਕਿ ਉਹ ਕਿਉਂ ਕਰਦੇ ਆ ਉੱਥੇ, ਕਿਉਂ ਅਸੀਂ ਕਿਉਂ ਇਸ ਗੱਲ ਦਾ ਵਿਰੋਧ ਕਰਦੇ ਕਿ ਉੱਥੇ ਪੁਲਿਸ ਜਾਂ ਇਹ ਜਿਹੜੇ ਹਥਿਆਰਬੰਦ ਫੋਰਸ ਨਹੀਂ ਜਾਣੀ ਚਾਹੀਦੀ? ਇਸੇ ਕਰਕੇ ਕਰਦੇ ਕਿ ਉਹ ਲੜਾਈ ਦਾ ਮੈਦਾਨ ਨਹੀਂ ਹੈ, ਲੜਾਈ ਦਾ ਮੈਦਾਨ ਹੋਰ ਹੈ। ਤੇ ਉਹ ਵੀ ਅਸੀਂ ਨਹੀਂ ਚਾਹੁੰਦੇ, ਕਿਉਂਕਿ ਹੁਣ ਉਹ ਮੌਕਾ ਨਹੀਂ ਹੈਗਾ ਅਸੀਂ ਜਿਸ ਯੁੱਗ ਦੇ ਵਿੱਚ ਰਹਿ ਰਹੇ ਹਾਂ। ਤੇ ਸਭ ਤੋਂ ਵੱਡਾ ਹੁੰਦਾ ਆ ਕਿ ਜਦੋਂ ਕੋਈ ਆਪਣੇ ਗੁਨਾਹ ਨੂੰ ਕਬੂਲ ਕਰਦਾ ਗੁਰੂ ਪੰਥ ਦੇ ਅੱਗੇ, ਤਾਂ ਪੰਥ ਉਹਨੂੰ ਖਿਮਾ ਕਰ ਦਿੰਦਾ ਆ। ਤੇ ਉਹ ਪੰਥ ਦਾ ਅਧਿਕਾਰ ਖੇਤਰ ਹੈ, ਉਹਨੂੰ ਕਿਹੜੀ ਸਜ਼ਾ ਲਾਉਣੀ। ਹੋ ਸਕਦਾ ਅਸੀਂ ਬਹੁਤ ਸਾਰੀ ਸਜ਼ਾ ਨਾਲ ਜਿਹੜੇ ਲੋਕ ਸਹਿਮਤ ਨਾ ਹੋਣ, ਉਹਨਾਂ ਦਾ ਵੀ ਆਪਣਾ ਇੱਕ ਆਧਾਰ ਹੋ ਸਕਦਾ ਆ, ਉਹਨਾਂ ਦੀ ਜਸਟੀਫਿਕੇਸ਼ਨ ਹੋ ਸਕਦੀ ਹੈ ਕਿ ਉਹ ਹਰੇਕ ਮਤ ਨਾਲ ਹਰੇਕ ਜਿਹੜਾ ਆ ਸਿੱਖ ਹੈ, ਕਿਉਂਕਿ ਆਜ਼ਾਦ ਹੈ ਤੌਰ ਤੇ ਸੋਚ ਸਕਦੇ ਆ। ਸੋ ਉਹਨਾਂ ਦਾ ਜ਼ਰੂਰੀ ਨਹੀਂ ਜਿਹੜੀ ਦਿੱਤੀ ਸੇਵਾ ਆ ਉਹਦੇ ਨਾਲ ਸਹਿਮਤੀ ਹੋਵੇ, ਲੇਕਿਨ ਸਮੂਹਿਕ ਤੌਰ ਤੇ ਇਹ ਫੈਸਲਾ ਗੁਰੂ ਪੰਥ ਦੀ ਅਦਾਲਤ 'ਚ ਹੋਇਆ ਆ, ਤਾਂ ਉਹਦੇ ਮੈਨੂੰ ਲੱਗਦਾ ਕਿ ਉੱਥੇ ਘੱਟੋ ਘੱਟ ਦਰਬਾਰ ਸਾਹਿਬ ਜਦੋਂ 10 ਦਿਨ ਸੇਵਾ ਨਿਭਾ ਰਹੇ ਆ, ਤਾਂ ਇਹ ਜਿਹੜੇ ਸਮਾਂ ਆ ਇਹ ਤੇ ਗੁਰੇਜ਼ ਕਰਨਾ ਚਾਹੀਦਾ ਸੀਗਾ। ਤੇ ਉਹਨਾਂ ਜਿਹੜਾ ਆ ਅਸੀਂ ਇਸ ਘਟਨਾ ਦੀ ਕੁੱਲ ਮਿਲਾ ਕੇ ਅਸੀਂ ਕਹਿੰਦੇ ਕਿ ਇਹ ਮਾੜਾ ਹੋਇਆ, ਨਹੀਂ ਸੀ ਹੋਣਾ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਹੋ ਵੀ ਬਹੁਤ ਸਾਰੇ ਲੋਕ ਹੋਣਗੇ ਵੀ ਜੋ ਸਜ਼ਾ ਸੁਖਬੀਰ ਬਾਦਲ ਨੂੰ ਤਨਖਾਹ ਜੋ ਲਗਾਈ ਗਈ, ਜੋ ਸਜ਼ਾ ਸੁਣਾਈ ਗਈ, ਉਸ ਦਾ ਸਮਰਥਨ ਨਹੀਂ ਕਰਦੇ, ਉਸ ਦੇ ਨਾਲ ਸਹਿਮਤ ਨਹੀਂ। ਬਹੁਤ ਸਾਰੀ ਸਿੱਖ ਸੰਗਤ ਇਹ ਵੀ ਕਹਿੰਦੀ ਹੈ ਕਿ ਜਿਸ ਤਰ੍ਹਾਂ ਦੀ ਸੇਵਾ ਸੁਖਬੀਰ ਬਾਦਲ ਨੂੰ ਜਾਂ ਅਕਾਲੀ ਲੀਡਰਸ਼ਿਪ ਨੂੰ ਲਗਾਈ ਗਈ, ਖਾਸ ਤੌਰ ਤੇ ਤਾਂ ਸੁਖਬੀਰ ਬਾਦਲ ਦਾ ਜ਼ਿਕਰ ਆਉਂਦਾ ਹੈ ਕਿਉਂਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਉਹ ਗੁਨਾਹ ਕਬੂਲੇ ਨੇ ਜਿਹੜੇ ਉਹਨਾਂ ਦੇ ਸਰਕਾਰ ਦੇ ਦੌਰਾਨ ਹੋਏ ਨੇ। ਤੇ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਮਾਫੀ ਜਿਹੜੀ ਹੁੰਦੀ ਹੈ ਉਹ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਨਹੀਂ ਹੁੰਦੀ। ਬਹੁਤ ਸੰਗਤ ਦਾ ਜਿਹੜਾ ਰਿਸਪੌਂਸ ਹੈ ਉਹ ਇਹ ਵੀ ਕਹਿੰਦਾ ਹੈ, ਉਹ ਇਹ ਵੀ ਕਹਿੰਦੇ ਨੇ ਕਿ ਜੋ ਵੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਉਹ ਤਾਂ ਸੇਵਾ ਹੈ, ਉਹ ਤਾਂ ਕੋਈ ਵੀ ਕਰ ਸਕਦਾ ਹੈ। ਸਜ਼ਾ ਉਹ ਹੋਣੀ ਚਾਹੀਦੀ ਹੈ ਜੋ ਮਿਸਾਲੀ ਹੋਵੇ ਜਾਂ ਹੋਰ ਤਰ੍ਹਾਂ ਦੀ ਜਿਹੜੀ ਸਜ਼ਾ ਉਹ ਦਿੱਤੀ ਜਾ ਸਕਦੀ ਸੀ।
ਕਮਲਜੀਤ ਜੀ, ਇਤਿਹਾਸ ਸਾਡੇ ਸਾਹਮਣੇ ਹੈ। ਅਬਦਾਲੀ ਦੀ ਗਲਤੀ ਸੀ ਜਾਂ ਗੁਨਾਹ ਸੀ, ਦਰਬਾਰ ਸਾਹਿਬ ਉਹਨੇ ਅਟੈਕ ਕੀਤਾ, ਸਾਰਾ ਦਰਬਾਰ ਸਾਹਿਬ ਤੋਪਾਂ ਨਾਲ ਉਡਾ ਦਿੱਤਾ ਸੀਗਾ। ਲੇਕਿਨ ਉਹਨਾਂ ਦਾ ਪਰਿਵਾਰ ਜਦੋਂ ਸਿੱਖਾਂ ਦੇ ਨੇ ਗ੍ਰਿਫਤਾਰ ਕਰ ਲਿਆ, ਉਹਨਾਂ ਤੋਂ ਜ਼ਰੂਰ ਸੇਵਾ ਕਰਵਾਈ, ਉਹ ਜਿਹੜਾ ਉਹਨਾਂ ਨੇ ਭਰਿਆ ਸੀਗਾ ਉੱਥੇ, ਉਹ ਉਹਨਾਂ ਦੇ ਸਿਰ ਤੇ ਰੱਖ ਕੇ ਸਫਾਈ ਕਰਾਈ। ਲੇਕਿਨ ਉਹਨਾਂ ਦੇ ਬੱਚਿਆਂ ਨੂੰ, ਅਬਦਾਲੀ ਦੇ ਚਾਚੇ ਨੂੰ ਤਾਂ ਸਿੱਖ ਜਿਹੜੇ ਛੱਡ ਕੇ ਆਏ ਸੀਗੇ, ਸੇਫ ਛੱਡ ਕੇ ਆਏ ਸੀਗੇ। ਸੋ ਜਿਹੜਾ ਅੰਦਰੋਂ ਮਾਫੀ ਮੰਗਦਾ ਆ, ਉਹ ਸਿੱਖਾਂ ਦਾ ਵਿਸ਼ਵਾਸ ਹੈ, ਸਿੱਖ ਸਿਧਾਂਤ ਦਾ ਇਹ ਵਿਸ਼ਵਾਸ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਕਿਸੇ ਬੰਦੇ ਨੂੰ ਜਨਮ ਨਹੀਂ ਦੇ ਸਕਦੇ, ਜੀਵਨ ਨਹੀਂ ਦੇ ਸਕਦੇ। ਤੇ ਜਦੋਂ ਜੀਵਨ ਨਹੀਂ ਦੇ ਸਕਦੇ, ਮੌਤ ਦਾ ਅਧਿਕਾਰ ਵੀ ਕਿਸੇ ਵਿਅਕਤੀ ਨੂੰ ਨਹੀਂ ਹੈ ਕਿਸੇ। ਇਹ ਅਕਾਲ ਪੁਰਖ ਦੇ ਭਾਣੇ ਵਿੱਚ ਹੈ। ਜੰਗਾਂ ਲੜਾਈਆਂ ਦੇ ਵਿੱਚ, ਮੈਦਾਨੇ ਜੰਗ ਦੇ ਵਿੱਚ ਸਭ ਕੁਝ ਹੁੰਦਾ ਆ, ਅਸੀਂ ਦੇਖਦੇ ਆ, ਉਹਦੀ ਵੱਖਰੀ ਗੱਲ ਹੈ। ਲੇਕਿਨ ਇਸ ਤਰ੍ਹਾਂ ਜਿਹੜਾ ਆ ਮੌਤ ਦੀ ਸਜ਼ਾ ਦਾ ਅਸੀਂ ਇਸੇ ਕਰਕੇ ਫਖਰ ਕਰਦੇ ਹਾਂ ਸਿੱਖ ਰਾਜ ਦੇ ਉੱਤੇ ਕਿ ਮਹਾਰਾਜਾ ਰਣਜੀਤ ਸਿੰਘ ਦੇ 40 ਸਾਲਾਂ ਦੇ ਰਾਜ ਵਿੱਚ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਤੇ ਉਹਨੂੰ ਤੁਸੀਂ ਜੋੜ ਕੇ ਦੇਖੋ। ਲੇਕਿਨ ਦੇਖੋ, ਮੈਨੂੰ ਲੱਗਦਾ ਕਿ ਮੌਤ, ਜਿਸਮਾਨੀ ਮੌਤ ਦਾ ਕੋਈ ਅਰਥ ਨਹੀਂ ਹੈਗਾ। ਉਹ ਤਾਂ ਕਿਸੇ ਬੰਦੇ ਨੇ ਬੁਖਾਰ ਚੜ੍ਹ ਕੇ ਮਰ ਜਾਣਾ ਹੁੰਦਾ, ਐਕਸੀਡੈਂਟਾਂ 'ਚ ਵੀ ਮਰ ਜਾਂਦੇ ਲੋਕ। ਲੇਕਿਨ ਜਿਹੜੀ ਮੌਤ ਬੰਦਾ ਮਰਦਾ ਹੈਗਾ ਆ ਅਖਲਾਕੀ ਤੌਰ ਤੇ, ਸਿਆਸੀ ਤੌਰ ਤੇ, ਸਮਾਜਿਕ ਤੌਰ ਤੇ, ਭਾਈਚਾਰਕ ਤੌਰ ਤੇ, ਉਹ ਵੱਡੀ ਚੀਜ਼ ਹੁੰਦੀ ਆ। ਤਾਂ ਮੈਨੂੰ ਲੱਗਦਾ ਉਹ ਸਜ਼ਾ ਜਿਹੜੀ ਆ ਸੁਖਬੀਰ ਨੂੰ ਮਿਲ ਚੁੱਕੀ ਆ। ਜਦੋਂ ਉਹਦਾ ਹੰਕਾਰ ਹੈ, ਜਦੋਂ ਉਹਦਾ ਗ੍ਰਾਫ ਥੱਲੇ ਆਉਂਦਾ ਆ ਤੇ ਉਹਦੀਆਂ ਕੋਈ ਵੀ ਦੁਨਿਆਵੀ, ਜੇ ਕਿਸੇ ਵੀ ਦੁਨਿਆਵੀ ਅਦਾਲਤ ਵਿੱਚ ਜਾਂ ਕਿਸੇ ਕਮਿਸ਼ਨ ਵੱਲੋਂ ਉਹਨਾਂ ਨੂੰ ਦੋਸ਼ੀ ਠਹਿਰਾ ਕੇ ਸਜ਼ਾ ਦਿੱਤੀ ਜਾਂਦੀ, ਤਾਂ ਉਹਨਾਂ ਕੋਲੇ ਮੌਕਾ ਸੀ ਲੋਕਾਂ ਨੂੰ, ਕੋਈ ਉਹ ਬਹੁਤ ਸਾਰੇ ਰਸਤੇ ਲੱਭ ਸਕਦੇ ਸੀਗੇ ਕਿ ਮੇਰੇ ਵਕੀਲ ਮਾੜੇ ਸੀ, ਮੈਂ ਉਤਲੀ ਕੋਰਟ 'ਚ ਪੇਸ਼ ਹੋਣਾ ਆ, ਮੈਂ ਬਹੁਤ ਸਾਰਾ ਸੀਗਾ। ਤੇ ਉਹ ਕਹਿ ਸਕਦੇ ਸੀ ਕਿ ਸਾਡੇ ਵਕੀਲਾਂ ਨੇ ਜਿਹੜਾ ਉਹ ਠੀਕ ਭੂਮਿਕਾ ਨਹੀਂ ਨਿਭਾਈ, ਇੱਥੇ ਕਮਜ਼ੋਰੀ ਰਹਿ ਗਈ। ਲੇਕਿਨ ਜਿਸ ਵਕਤ ਉਹਨਾਂ ਨੇ ਗੁਰੂ ਪੰਥ ਦੀ ਜਿਹੜੀ ਅਕਾਲ ਪੁਰਖ ਦੀ ਅਦਾਲਤ ਹੈ, ਉਹਦੇ ਸਾਹਮਣੇ ਸਾਰਾ ਕਬੂਲਨਾਮਾ ਕਬੂਲ ਕਰ ਲਿਆ ਆ, ਤਾਂ ਮੈਨੂੰ ਲੱਗਦਾ ਇਸ ਤੋਂ ਵੱਡੀ ਸਜ਼ਾ ਕੀ ਹੋ ਸਕਦੀ? ਔਰ ਸਿੱਖ ਇਤਿਹਾਸ ਇਹਦਾ ਗਵਾਹ ਆ, ਜਿਹਨੂੰ ਇਹ ਅਕਾਲ ਤਖਤ ਨੇ ਇਸ ਤਰ੍ਹਾਂ ਦੀ ਸਜ਼ਾ ਦਿੱਤੀ ਆ, ਉਹਦੀ ਕਦੀ ਵੀ ਸਮਾਜਿਕ ਤੌਰ ਤੇ ਬਹਾਲੀ ਨਹੀਂ ਹੋਈ। ਉਹਦਾ ਸਿਆਸੀ ਜੀਵਨ ਲਗਭਗ ਖਤਮ ਹੋ ਜਾਂਦਾ ਆ। ਤੇ ਇਹ ਮੈਨੂੰ ਲੱਗਦਾ ਕਿ ਸੁਖਬੀਰ ਜਿਹਦਾ ਵੀ ਇਹ ਜਿਹੜਾ ਸਿਆਸੀ ਜੀਵਨ ਹੈ, ਸਮਾਜਿਕ ਜੀਵਨ ਹੈ, ਲਗਭਗ ਉਹ ਕਾਫੀ ਡਾਊਨ ਚਲਾ ਗਿਆ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਤੇ ਲੇਕਿਨ ਉਹਦੇ ਕੋਲ ਮੌਕਾ ਸੀ। ਸਿੱਖ ਸਿਧਾਂਤ ਹੈ, ਉਹ ਮੌਕੇ ਨਹੀਂ ਕਿਸੇ ਵਾਸਤੇ ਬੰਦ ਕਰਦਾ। ਸਿੱਖੀ ਦਾ ਇਹੀ ਵੱਡਾਪਣ ਹੈ, ਉਹ ਕਿਸੇ ਵੀ ਬੰਦੇ ਨੂੰ ਕਿਸੇ ਵੀ ਵਕਤ ਸੁਧਰਨ ਦੇ ਮੌਕੇ ਦਿੰਦਾ ਹੈ। ਸੋ ਇਸ ਕਰਕੇ ਸਿੰਘ ਸਾਹਿਬਾਨ ਨੇ ਜਦੋਂ ਸਾਰੀ ਅਕਾਲੀ ਲੀਡਰਸ਼ਿਪ ਨੂੰ ਇਹ ਕਹਿਤਾ ਕਿ ਤੁਸੀਂ ਤਾਂ ਭਰੋਸਾ ਗਵਾ ਚੁੱਕੀ ਹੈ, ਤੁਸੀਂ ਅਗਵਾਈ ਕਰਨ ਦੇ ਯੋਗ ਹੀ ਨਹੀਂ ਰਹੇ, ਇਸੇ ਕਰਕੇ ਉਹਨਾਂ ਨੇ ਨਵੀਂ ਭਰਤੀ ਲਈ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਆ। ਔਰ 7 ਮੈਂਬਰੀ ਕਮੇਟੀ 'ਚ ਗਠਨ ਕਰਦਿਆਂ ਵੀ ਇਹਦਾ ਧਿਆਨ ਰੱਖਿਆ ਗਿਆ ਕਿ ਇਹਦੇ ਸਾਰੀ ਧਿਰਾਂ ਦੇ ਬੰਦੇ ਆ ਜਿਹੜਾ ਉਹਨਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ। ਭਾਈ ਅਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹ ਵੀ ਇਹਦੇ ਵਿੱਚ ਸ਼ਾਮਲ ਹੈ, ਧਾਮੀ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਸ਼ਾਮਲ ਨੇ, ਔਰ ਜਿਹੜੇ ਝੁੰਦਾ ਕਮੇਟੀ ਦੇ ਮੁਖੀ ਸੀਗੇ ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਨੇ ਆਹ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਵਰਗੇ ਲੋਕ ਕਰਦੇ ਆ ਕਿ ਲੀਡਰਸ਼ਿਪ ਤਬਦੀਲੀ ਹੋਣੀ ਚਾਹੀਦੀ ਹੈ, 2 ਸਾਲਾਂ ਤੋਂ ਬਾਅਦ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੋਣਾ ਚਾਹੀਦਾ, ਉਹ ਸਾਰੀਆਂ ਉਹਨਾਂ ਨੇ ਆਪਣੀ ਰਿਪੋਰਟ ਵਿੱਚ ਲੋਕਾਂ ਨੂੰ ਮਿਲ ਕੇ ਗਰਾਊਂਡ ਪੱਧਰ ਤੇ 100 ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਕੋਲ ਜਾ ਕੇ ਉਹ ਰਿਪੋਰਟ ਤਿਆਰ ਕੀਤੀ ਹੈ, ਤੇ ਉਹ ਰਿਪੋਰਟ ਜਿਹੜੀ ਹੈ ਅਕਾਲੀ ਦਲ ਦਾ, ਅਕਾਲੀ ਸਿਆਸਤ ਦਾ ਜਿਹੜਾ ਉਹ ਆਧਾਰ ਬਣਦੀ ਹੈ। ਉਹਦੇ ਨਾਲ ਹੀ ਜਿਹੜੀ ਵੱਡੀ ਗੱਲ ਹੈ ਕਿ ਉਹ ਸਾਰੀ ਲੀਡਰਸ਼ਿਪ ਦੀ ਜਿਹੜੀ ਹੈਗੀ ਹੈ ਪੋਲੀਟੀਕਲ ਲੀਡਰਸ਼ਿਪ ਜੋ ਪਿਛਲੇ ਸਮੇਂ 'ਚ 40 ਸਾਲਾਂ 'ਚ ਰਹੀ ਹੈ, ਉਹਦੇ ਕਿੱਤੇ ਤੇ ਕਾਂਟਾ ਵੀ ਮਾਰਦੀ ਆ ਅਕਾਲ ਤਖਤ ਦੀ ਕਾਰਵਾਈ ਤੇ ਦੱਸਦੀ ਆ ਕਿ ਇਸ ਸੰਨ ਤੋਂ ਲੈ ਕੇ ਇੱਥੇ ਤੱਕ ਤੁਸੀਂ ਆ ਜਿਹੜਾ ਵੀ ਕੰਮ ਕੀਤਾ, ਪੰਥਕ ਜਿਹੜੇ ਸਰੋਕਾਰ ਆ ਉਹਨਾਂ ਨੂੰ ਤੁਸੀਂ ਜਿਹੜਾ ਪਿੱਛਾ ਦਿਖਾਤਾ ਹੈ, ਤੁਸੀਂ ਲੋਕਾਂ ਦੇ ਵਿਸ਼ਵਾਸ ਦਾ ਘਾਤ ਕੀਤਾ ਹੈ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ। ਉਹ ਬੇਅੰਤ ਸਿੰਘ ਦੀ ਸਰਕਾਰ ਤੇ ਜਿਹੜੇ ਜ਼ੁਲਮ ਹੋਏ ਸੀਗੇ, ਲੋਕਾਂ ਨੂੰ ਆਸ ਸੀਗੇ ਕਿ ਅਸੀਂ ਅਕਾਲੀ ਸਰਕਾਰ ਨੂੰ ਇਹ ਸਾਨੂੰ ਕੋਈ ਮਲਮ ਲਾਊਗੀ, ਲੇਕਿਨ ਉਹਨਾਂ ਨੇ ਹੋਰ ਜਿਹੜਾ ਆ ਜਥੇਦਾਰ ਸਾਹਿਬ ਨੇ ਜਿਹੜੀ ਉੱਥੇ ਭਾਸ਼ਾ ਵਰਤੀ ਕਿ ਇਹ ਸਿੱਖਾਂ ਦੇ ਜ਼ਖਮ ਹੈ ਜਿਹੜੇ ਉਂਗਲਾਂ ਪਾ ਕੇ ਉਚੇੜ ਦਿੱਤੇ ਗਏ। ਸੋ ਇਹਦੇ ਵਿੱਚ ਮੈਨੂੰ ਲੱਗਦਾ ਕਿ ਸਿਆਸਤ ਵਿੱਚ ਤਾਂ ਤਬਦੀਲੀ ਹੈ, ਇਹ ਤਾਂ ਮੈਟਰ ਹੀ ਨਹੀਂ ਕਰਦਾ ਸੁਖਬੀਰ ਨੂੰ ਕਿਹੜੀ ਸਜ਼ਾ ਦਿੱਤੀ ਹੈ। ਸਜ਼ਾ ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਬਹੁਤ ਟਰੁੱਥ ਕਮਿਸ਼ਨ ਬਣਦੇ ਆ, ਬਹੁਤ ਕੁਝ ਹੁੰਦਾ ਆ, ਲੇਕਿਨ ਉਹ ਸਜ਼ਾ ਦੇਣ ਦਾ ਇਹ ਨਹੀਂ, ਉਹਦਾ ਜਦੋਂ ਕੋਈ ਇਨਕੁਆਇਰੀ ਹੁੰਦੀ ਆ, ਇਹ ਜਾਂਚ ਹੁੰਦੀ ਆ, ਉਦੋਂ ਉਹਦਾ ਮਕਸਦ ਇਹ ਨਹੀਂ ਹੁੰਦਾ ਕਿ ਸਜ਼ਾ ਦੇਣੀ ਹੈ। ਉਹਦਾ ਮਕਸਦ ਹੁੰਦਾ ਹੈ ਕਿ ਹਿਸਟਰੀ ਵਿੱਚ ਰਿਕਾਰਡ ਤੇ ਲੈ ਕੇ ਆਉਣੀ ਹੈ, ਜਿਹੜੇ ਗੁਨਾਹ ਹੋਏ ਆ ਉਹਨਾਂ ਨੂੰ ਹਿਸਟਰੀ ਦੇ ਰਿਕਾਰਡ ਤੇ ਲੈ ਕੇ ਆਉਣਾ ਹੈ, ਤੇ ਅੱਗੇ ਵਾਸਤੇ ਲੋਕ ਸਮਝ ਸਕਣ ਕਿ ਇਹਦਾ ਕੀ ਖਮਿਆਜਾ ਭੁਗਤਣਾ ਪੈਂਦਾ ਹੈ। ਸੋ ਉਹ ਮੈਨੂੰ ਲੱਗਦਾ ਕਿ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲੇ ਹੋਏ ਨੇ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਕਿ ਜੋ ਮੌਜੂਦਾ ਸਥਿਤੀ ਵਿੱਚ ਸਭ ਤੋਂ ਬੈਟਰ ਫੈਸਲਾ ਦਿੱਤਾ ਜਾ ਸਕਦਾ ਸੀ। ਵੇਖੋ, ਇੱਕ ਤਾਂ ਐਕਸਟ੍ਰੀਮ ਤੇ ਜਾ ਕੇ ਸੋਚਦੇ ਹਾਂ ਅਸੀਂ ਕਿਸੇ ਵਿਚਾਰਧਾਰਾ ਦੇ ਅਧੀਨ, ਤਾਂ ਉਦੋਂ ਤਾਂ ਇੱਕ ਧਿਰ ਕਹਿੰਦੀ ਹੈ ਕਿ ਉਹਨਾਂ ਨੂੰ ਜਿਹੜੇ ਆ ਪਾਠ ਕਰਾ ਕੇ ਮਾਫ ਕਰ ਦੇਣਾ ਚਾਹੀਦਾ ਜਦੋਂ ਉਹਨਾਂ ਨੇ ਭੁੱਲ ਮੰਨ ਲਈ ਹੈ। ਦੂਜੀ ਧਿਰ ਕਹਿੰਦੀ ਹੈ ਕਿ ਉਹਨਾਂ ਨੂੰ ਸ਼ਰੇ ਬਾਜ਼ਾਰ 'ਚ ਲਿਆ ਕੇ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਹੈ। ਹੁਣ ਇਹ ਦੋਨੇ ਆਪਣੇ ਅੱਤ ਹੈ ਦੋਨੇ ਪਾਸੇ, ਇਦਾਂ ਹੁੰਦਾ ਨਹੀਂ ਕਦੀ ਹਿਸਟਰੀ। ਇਹ ਅਸੀਂ ਜਿਹੜੇ ਯੁੱਗ 'ਚ ਜੀ ਰਹੇ ਨੇ ਉਸ ਯੁੱਗ ਦੇ ਵਿੱਚ ਇਸ ਚੀਜ਼ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ। ਔਰ ਸਿੱਖ ਧਰਮ ਦਾ ਸਿਧਾਂਤ ਹੈ ਉਹ ਤਾਂ ਬਿਲਕੁਲ ਅਲਾਓ ਨਹੀਂ ਕਰਦੇ ਕਿ ਤੁਸੀਂ ਜਿਸਮਾਨੀ ਤੌਰ ਤੇ ਬੰਦਿਆਂ ਨੂੰ ਖਤਮ ਕਰਨ ਦਾ ਜਿਹੜਾ ਤੁਹਾਡਾ ਕੋਈ ਏਜੰਡਾ ਹੋਣਾ ਚਾਹੀਦਾ। ਔਰ ਉੱਥੇ ਜਿਹੜੇ ਆ, ਮੈਨੂੰ ਲੱਗਦਾ ਕਿ ਉਹ ਜਿਹੜਾ ਫੈਸਲਾ ਆਇਆ ਆ, ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਸਿੰਘ ਸਾਹਿਬਾਨਾਂ ਨੇ ਜਿਹੜਾ ਸਾਨੂੰ ਮੌਕਾ ਦਿੱਤਾ ਆ, ਇਹ ਸਾਰੇ ਬਾਦਲ ਵਿਰੋਧੀ ਜਿਹੜੇ ਗਰੁੱਪ ਨੇ ਉਹ ਹੁਣ ਤੱਕ ਇਹ ਕੂਕ ਕੂਕ ਕੇ ਕਹਿੰਦੇ ਆ ਕਿ ਇਹਦੇ ਤੇ ਬਾਦਲ ਸਾਹਿਬ, ਬਾਦਲ ਪਰਿਵਾਰ ਨੇ ਕਬਜ਼ਾ ਕਰ ਲਿਆ ਸੀ ਅਕਾਲੀ ਦਲ, ਉਹਨਾਂ ਨੇ ਹਥਿਆ ਲਿਆ ਸੀ, ਸ਼੍ਰੋਮਣੀ ਕਮੇਟੀ ਹਥਿਆ ਲਈ ਸੀ, ਅਕਾਲ ਤਖਤ ਹਥਿਆ ਲਿਆ ਸੀ ਔਰ ਸਾਰਾ ਕੁਝ ਹੈ। ਲੇਕਿਨ ਉਹਨਾਂ ਨੇ ਮੌਕਾ ਦੇਤਾ ਕਿ ਕੋਈ ਵੀ ਬੰਦਾ ਜਾ ਕੇ, ਤੁਸੀਂ ਵੀ ਮੈਂਬਰ ਬਣ ਸਕਦੇ ਹੋ ਅਕਾਲੀ ਦਲ ਦੇ, ਮੈਂ ਵੀ ਬਣ ਸਕਦਾ, ਮੈਂ ਆਪਣੀ ਭਰਤੀ ਕਰਕੇ ਡੈਲੀਗੇਟ ਬਣ ਸਕਦਾ, ਤੁਸੀਂ ਵੀ ਬਣ ਸਕਦੇ ਹੋ। ਉੱਥੇ ਇਹ ਤਾਂ ਹੈ ਨਹੀਂ ਕਿ ਇਹ ਇੱਕ ਗਰੁੱਪ ਦੇ ਸਿਰਫ ਬਾਦਲ ਦਲ ਦੇ ਬੰਦੇ ਮੈਂਬਰ ਬਣ ਸਕਦੇ ਆ ਜਾਂ ਜਿਹੜੇ ਬਾਗੀ ਤੇ ਦਾਗੀ ਹੈ ਉਹੀ ਮੈਂਬਰ ਬਣ ਸਕਦੇ, ਕੋਈ ਵੀ ਸਿੱਖ ਬਣ ਸਕਦਾ। ਜਿਹੜੇ ਸਿੱਖ ਇਤਰਾਜ਼ ਕਰਦੇ ਰਹੇ ਆ ਉਹਨਾਂ ਦੀ ਭੂਮਿਕਾ ਹੁਣ ਬਣਦੀ ਹੈ ਕਿ ਉਹ ਹੁਣ ਆ ਕੇ ਆਪਣੀ ਭੂਮਿਕਾ ਗੱਲਾਂ ਕਰਨ ਦੀ ਬਜਾਏ ਫੀਲਡ 'ਚ ਕੰਮ ਕਰਕੇ ਦਿਖਾਉਣ, ਉਹ ਭਰਤੀ ਕਰਨ, ਭਰਤੀ ਕਰਕੇ ਆਪਣੇ ਡੈਲੀਗੇਟ ਬਣਾਉਣ ਤੇ ਉੱਥੋਂ ਬਾਦਲ ਪਰਿਵਾਰ ਨੂੰ ਸਦਾ ਵਾਸਤੇ ਜਿਹੜੇ ਉੱਥੋਂ ਬਾਹਰ ਕਰ ਦੇਣ।
ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਦੀ ਅੱਜ ਸਟੇਟਮੈਂਟ ਸਾਹਮਣੇ ਆਈ ਹੈ। ਉਹ ਕਹਿੰਦੇ ਨੇ ਕਿ ਜਥੇਦਾਰਾਂ ਤੋਂ ਗਲਤੀ ਹੋਈ ਹੈ ਕਿਉਂਕਿ ਜੋ ਤਖਤੀਆਂ ਤਨਖਾਹੀਏ ਜਿੰਨੇ ਵੀ ਅਕਾਲੀ ਦਲ ਦੇ ਮੈਂਬਰ ਨੇ ਉਹਨਾਂ ਦੇ ਗਲਾਂ ਦੇ ਵਿੱਚ ਲਟਕਾਈਆਂ ਗਈਆਂ ਨੇ, ਉਹਨਾਂ ਤੇ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਨੇ ਉਹ ਲਿਖੀਆਂ ਗਈਆਂ ਨੇ। ਤੇ ਭਾਈ ਰਣਜੀਤ ਸਿੰਘ ਕਹਿੰਦੇ ਨੇ ਕਿ ਜਦੋਂ ਉਹ ਬਾਥਰੂਮ ਸਾਫ਼ ਕਰਨ ਜਾਂਦੇ ਨੇ ਤਾਂ ਮਾਲ ਮੂਤਰ ਦੇ ਛਿੱਟੇ ਜਿਹੜੇ ਨੇ ਉਹਨਾਂ ਤਖਤੀਆਂ ਤੇ ਵੀ ਪੈਂਦੇ ਨੇ। ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਇਹ ਗਲਤੀ ਹੋਈ ਹੈ ਜਥੇਦਾਰਾਂ ਤੋਂ ਕਿ ਤਖਤੀਆਂ ਪਾ ਕੇ ਉਹਨਾਂ ਤੋਂ ਬਾਥਰੂਮ ਦੀ ਸੇਵਾ ਕਰਨ ਲਈ ਕਿਹਾ ਗਿਆ, ਜਥੇਦਾਰ ਪਸ਼ਚਾਤਾਪ ਕਰਨ।
ਨਹੀਂ, ਇਹ ਵੇਖੋ ਇਹਦੇ ਬੜੇ ਮਤਭੇਦ ਨੇ, ਗੁਰਬਾਣੀ ਦੀ ਪਵਿੱਤਰਤਾ ਕਿਵੇਂ ਰਹਿੰਦੀ ਹੈ ਕਿਵੇਂ ਨਹੀਂ ਰਹਿੰਦੀ। ਇਹ ਤਾਂ ਜਦੋਂ ਤੁਸੀਂ ਕੀ ਤੁਹਾਡੇ ਸਾਰੇ ਮੋਬਾਈਲ ਦੇ ਵਿੱਚ ਬਾਣੀ ਹੈ ਭਰੀ ਹੋਈ ਹੈ, ਤਾਂ ਤੁਸੀਂ ਕੀ ਮੋਬਾਈਲ ਬਾਹਰ ਛੱਡ ਕੇ ਜਾਂਦੇ ਹੋ, ਕਿੱਥੇ ਲੈ ਕੇ ਜਾਂਦੇ ਹੋ, ਕਿੱਥੇ ਰੱਖਦੇ ਹੋ, ਇਹ ਕਿੱਥੇ ਕਿੱਥੇ ਤੁਸੀਂ ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਹੜੀ ਇਹ ਸੋਚ ਆਪਣੀ ਹੈ, ਆਪਣੀ ਉਹਨਾਂ ਦੀ ਸੋਚ ਹੋ ਸਕਦੀ ਹੈ, ਲੇਕਿਨ ਇਹ ਸਮੂਹਿਕ ਤੌਰ ਤੇ ਪੰਥ ਦੀ ਉਹ ਸੋਚ ਨਹੀਂ ਜਿਹਨੂੰ ਤੁਸੀਂ ਅਮਲੀ ਤੌਰ ਤੇ ਲਾਗੂ ਕਰ ਸਕੋ। ਠੀਕ ਹੈ, ਅਵਾਇਡ ਕੀਤਾ ਜਾ ਸਕਦਾ ਸੀਗਾ ਇਸ ਚੀਜ਼ ਨੂੰ, ਹੋਰ ਕੋਈ ਰਸਤਾ ਲੱਭ ਲਿਆ ਜਾਂਦਾ, ਚੰਗੀ ਗੱਲ ਸੀ। ਲੇਕਿਨ ਇਹ ਅਧਿਕਾਰ ਖੇਤਰ ਜੇ ਉਹਨਾਂ ਦਾ ਹੈਗਾ ਆ ਸਿੰਘ ਸਾਹਿਬਾਨ ਦਾ, ਸਾਨੂੰ ਉਹਦੇ ਤੇ ਕਿੰਤੂ, ਮੈਨੂੰ ਲੱਗਦਾ ਕਿ ਸਾਨੂੰ ਘੱਟੋ ਘੱਟ ਤੇ ਕਿੰਤੂ ਨਹੀਂ ਕਰਨਾ ਚਾਹੀਦਾ।
ਜਦੋਂ ਅਕਾਲ ਤਖ਼ਤ ਸਾਹਿਬ ਤੋਂ ਹੀ ਫੈਸਲਾ ਆ ਗਿਆ।
ਉਹਨਾਂ ਨੇ ਫੈਸਲਾ ਕਰਤਾ ਹੈ ਤੇ ਇਹਦੇ ਨਾਲ ਮੈਨੂੰ ਲੱਗਦਾ ਕਿ ਗੁਰਬਾਣੀ ਕਿਸ ਮਨਸ਼ਾ ਤੇ ਕਿੱਥੇ ਜਾ ਰਹੀ ਹੈ। ਦੇਖੋ, ਬਹੁਤ ਸਾਰੇ ਸਾਡੇ ਸਿੱਖ ਨੇ ਜਿਨ੍ਹਾਂ ਨੂੰ ਗੁਰਬਾਣੀ ਜ਼ਬਾਨੀ ਯਾਦ ਹੈ, ਉਹ ਹਰ ਟਾਈਮ ਜਿਹੜਾ ਉਹ ਪ੍ਰਮਾਤਮਾ ਦਾ ਜਾਪ ਕਰਦੇ ਆ, ਉਹ ਤੇ ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਉਣ ਦੀ ਗੱਲ ਗੁਰਬਾਣੀ ਕਹਿੰਦੀ ਹੈ। ਤੇ ਜੇ ਇਹਦਾ ਮਤਲਬ ਕਿੱਥੇ ਜਦੋਂ ਜੰਗਲ ਪਾਣੀ ਜਾਣਾ ਤਾਂ ਉਦੋਂ ਨਾਮ ਨਹੀਂ ਜਪਣਾ। ਸਿੱਖਾਂ ਦੇ ਵਾਸਤੇ ਕੋਈ ਥਾਂ ਪਵਿੱਤਰ ਨਹੀਂ ਤੇ ਕੋਈ ਅਪਵਿੱਤਰ ਨਹੀਂ। ਸਾਡੇ ਵਾਸਤੇ ਇਹ ਬਾਹਮਣਵਾਦ ਵਿੱਚ ਤਾਂ ਹੋ ਸਕਦੀ ਹੈ ਕਿ ਕੋਈ ਥਾਂ, ਕੋਈ ਸਮਾਂ, ਇਹ ਸਮਾਂ ਜਿਹੜਾ ਬੜਾ ਸ਼ੁਭ ਹੈ, ਆ ਅਸ਼ੁਭ ਹੈ, ਆਹ ਥਾਂ ਜਿਹੜੀ ਹੈ ਅਪਸ਼ਗਨ ਕਰਦੀ ਹੈ, ਸ਼ਗਨ ਸਾਡੇ ਵਾਸਤੇ ਤਾਂ ਕੁਝ ਨਹੀਂ। ਗੁਰਬਾਣੀ ਤਾਂ ਸਭ ਨੂੰ ਇੱਕ ਥਾਂ ਇੱਕ ਸਾਰ ਸਮਝਦੀ ਹੈ। ਜਿਹੜੇ ਉੱਥੇ ਗਏ ਆ, ਉਹ ਗੁਰਬਾਣੀ ਦੀ ਬੇਅਦਬੀ ਕਰਨ ਨਹੀਂ ਗਏ, ਉਹ ਅਕਾਲ ਤਖਤ ਦੇ ਲੱਗੇ ਹੁਕਮ ਹੈ ਜਿਹੜੇ, ਉਹਨਾਂ ਨੂੰ ਵਜਾਉਣ ਗਏ ਆ। ਮੈਨੂੰ ਨਹੀਂ ਲੱਗਦਾ ਕਿ ਉਹ ਗੁਰਬਾਣੀ ਦੀ ਬੇਅਦਬੀ ਦਾ ਕੋਈ ਹੁੰਦਾ ਚਾਹੀਦਾ। ਲੇਕਿਨ ਸਾਡੇ ਜਿਹੜੇ ਆ, ਕਿਉਂਕਿ ਹਰੇਕ ਬੰਦਾ ਇੰਡੀਵਿਜੂਅਲ ਤੌਰ ਤੇ ਬਿਆਨ ਦਿੰਦਾ ਆ, ਮੈਂ ਵੀ ਜਦੋਂ ਇੰਡੀਵਿਜੂਅਲ ਤੇ ਬਿਆਨ ਦਿੰਦਾ ਤਾਂ ਬਹੁਤ ਸਾਰੀਆਂ ਮੇਰੇ ਤੋਂ ਵੀ ਗਲਤੀਆਂ ਹੋ ਸਕਦੀਆਂ ਸੰਭਾਵਨਾ, ਕਿਉਂਕਿ ਮੇਰੀ ਆਪਣੀ ਸੋਚ ਹੈ। ਲੇਕਿਨ ਜਿਹੜੇ ਐਵੇਂ ਦੇ ਮਸਲਿਆਂ ਤੇ, ਸੰਵੇਦਨਸ਼ੀਲ ਮਸਲੇ ਆ, ਉਹਨਾਂ ਤੇ ਬਿਆਨ ਸਾਨੂੰ ਪਰਸਨਲ ਆਪਣੀ ਨਿੱਜੀ ਰਾਏ ਨਹੀਂ, ਪੰਥਕ ਦੀ ਸਮੂਹਿਕ ਰਾਏ ਜਿਹੜੀ, ਉਹਦੇ ਨੂੰ ਧਿਆਨ 'ਚ ਰੱਖ ਕੇ ਦੇਣੇ ਚਾਹੀਦੇ ਨੇ। ਤੇ ਸਾਡੇ ਮੁਤਾਬਕ ਤਾਂ ਇੱਕ ਮੌਕਾ ਆ। ਹੁਣ ਅਗਲਾ ਕੰਮ ਜਥੇਦਾਰਾਂ ਦਾ ਨਹੀਂ, ਉਹ ਸਾਡਾ ਆ। ਜੇ ਜਥੇਦਾਰਾਂ ਨੇ ਜਿਹੜਾ ਕੰਮ ਕਰਨਾ ਸੀ ਕਰਤਾ। ਜੇ ਅਸੀਂ ਇਹ ਸਮਝਦੇ ਹਾਂ ਕਿ ਜਥੇਦਾਰ ਸਾਨੂੰ ਸ਼ਿਕਾਰ ਮਾਰ ਕੇ ਦੇਣ, ਫਿਰ ਅਸੀਂ ਜਿਹੜਾ ਕੋਈ ਕੰਮ ਕਰਾਂਗੇ, ਇਹ ਨਹੀਂ ਸਮਾਂ। ਇਹ ਤਾਂ ਜਿਹੜੇ ਵੀ ਬੰਦੇ ਨੇ, ਜਿਹੜੇ ਪਲੇਅਰ ਨੇ, ਜਿਨ੍ਹਾਂ ਨੇ ਲੜਨਾ ਮੈਦਾਨ ਦੇ ਵਿੱਚ ਆ ਕੇ, ਉਹਨਾਂ ਨੂੰ ਆਪਣੀ ਮੈਂਬਰਸ਼ਿਪ ਬਣਾਉਣੀ ਪਊਗੀ। ਇਹ ਅਕਾਲ ਤਖਤ ਦੀ ਟੀਮ ਬਣਾ ਕੇ ਦੇਵੇ, ਨਹੀਂ, ਅਕਾਲ ਤਖਤ ਦੀ ਟੀਮ ਤਾਂ ਨਿਗਰਾਨੀ ਕਰ ਸਕਦੀ ਹੈ, ਉਹ ਇਹ ਯਕੀਨੀ ਬਣਾ ਸਕਦੀ ਹੈ ਕਿ ਇਹਦੇ ਤੇ ਜਿਹੜੀ ਜਾਲੀ ਭਰਤੀ ਨਾ ਹੋਵੇ। ਤੁਸੀਂ ਉੱਥੇ ਕੋਈ ਸੁਝਾਅ ਦਿਓ, ਅੱਜ ਜਿਹੜੀ ਟੈਕਨੀਕ ਹੈ ਉਹਦੀ ਵਰਤੋਂ ਕਰਕੇ ਕੋਈ ਐਪ ਤਿਆਰ ਕਰੋ, ਜਿਹੜੀ ਡੁਪਲੀਕੇਟ ਜਾਂ ਗਲਤ ਮੈਂਬਰਸ਼ਿਪ ਹੋ ਸਕਦੀ ਹੈ, ਜਿਹਦੀਆਂ ਸੰਭਾਵਨਾਵਾਂ ਨੇ, ਉਹ, ਕਿਉਂਕਿ ਕਮਲਜੀਤ ਜੀ, ਬਹੁਤ ਸਾਰੀ ਅਸੀਂ ਜਦੋਂ ਦੁਨੀਆ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਕੁਝ ਇਸ ਤਰ੍ਹਾਂ ਦੇ ਵੀ ਹੋਏ ਵਾਕਿਆ ਸਾਡੇ ਸਾਹਮਣੇ, ਜਦੋਂ ਬਹੁਤ ਵੱਡੇ ਇਨਕਲਾਬ ਹੋ ਗਏ ਲੇਕਿਨ ਉਹ ਕਾਮਯਾਬ ਨਹੀਂ ਹੋਏ। ਜਦੋਂ ਮੌਕਾ ਆਉਂਦਾ ਆ, ਮੌਕੇ ਤੇ ਜਿਹੜੀ ਉਹਨੂੰ ਸਾਂਭਣ ਦੀ ਤਿਆਰੀ ਹੁੰਦੀ ਆ, ਉਹ ਉਹਦੇ ਵਾਸਤੇ ਲਈ ਲੋਕ ਤਿਆਰ ਨਹੀਂ ਹੁੰਦੇ। ਹੁਣ ਫੇਰੂ ਦਾ ਜਿਹੜਾ ਜੰਗ ਸੀ, ਉੱਥੇ ਸਿੱਖ ਫੌਜਾਂ ਜਿੱਤ ਗਈਆਂ ਸੀ। ਜਿੱਤ ਤੋਂ ਬਾਅਦ ਕਰਨਾ ਕੀ ਹੈ? ਕਿਉਂਕਿ ਉਹ ਫੌਜਾਂ ਅਕਾਲੀ ਫੌਜਾਂ ਸੀਗੀਆਂ, ਉਹ ਡਿਸਪਲਿਨ ਨੂੰ ਉਸ ਤਰ੍ਹਾਂ ਫਾਲੋ ਨਹੀਂ ਸੀ ਕਰਦੀਆਂ, ਤੇ ਉਹ ਜਿਹੜਾ ਆ ਅੰਗਰੇਜ਼ਾਂ ਨੇ ਉਹਨਾਂ ਨੂੰ ਗੱਲਬਾਤ ਉਲਝਾ ਕੇ ਤੇ ਬਾਅਦ ਵਿੱਚ ਜਿਹੜਾ ਕਿੱਥੇ ਤਾਂ ਗੱਲ ਸਰੈਂਡਰ ਕਰਨ ਦੀ ਚੱਲ ਰਹੀ ਸੀਗੀ ਤੇ ਕਿੱਥੇ ਉਹਨਾਂ ਨੇ ਫਿਰ ਆ ਕੇ ਉਹ ਹਮਲਾਵਰ ਹੋ ਕੇ ਸਾਰਾ ਕੁਝ ਜਿਹੜਾ ਉਹ ਕਬਜ਼ਾ ਕਰ ਲਿਆ। ਸੋ ਇਸ ਤਰ੍ਹਾਂ ਹੁੰਦਾ ਆ, ਤੇ ਸਾਨੂੰ ਵੀ ਲੱਗਦਾ ਜਿਹੜਾ ਹਾਲਾਤ ਸਿੰਘ ਸਾਹਿਬਾਨ ਨੇ ਪੈਦਾ ਕਰਤੇ ਆ ਅਕਾਲੀ ਦਲ ਦੇ ਜਿਹੜੇ ਪਰਿਵਾਰ ਪ੍ਰਸਤੀ ਆ ਉਹਨੂੰ ਖਤਮ ਕਰਨ ਦੇ, ਤੇ ਅੱਗੇ ਤਾਂ ਅਸੀਂ ਮੈਦਾਨ ਦੇ ਵਿੱਚ ਆਉਣਾ ਹੈ।
ਕੀ ਇਸ ਦਾ ਅਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਹੋਏਗਾ?
ਬਿਲਕੁਲ, ਸਾਰੀਆਂ ਚੀਜ਼ਾਂ ਤੇ ਹੋਣਾ ਹੈ। ਮੈਂ ਕਹਿੰਦਾ ਜਿਸ ਤਰ੍ਹਾਂ ਹਰੇਕ ਜਿਹੜੀ ਪੰਥਕ ਧਿਰਾਂ ਨੇ ਉਹ ਕੂਕ ਕੂਕ ਕੇ ਕਹਿ ਰਹੀਆਂ ਨੇ ਕਿ ਸ਼੍ਰੋਮਣੀ ਕਮੇਟੀ 'ਚ ਤੁਸੀਂ ਆਪਣੀਆਂ ਵੋਟਾਂ ਬਣਾਓ ਤਾਂ ਕਿ ਬਾਦਲ ਪਰਿਵਾਰ ਦਾ ਉੱਥੋਂ ਕਬਜ਼ਾ ਖਤਮ ਕੀਤਾ ਜਾ ਸਕੇ, ਤੇ ਫਿਰ ਅਕਾਲੀ ਦਲ ਚੋਂ ਕਿਉਂ ਨਾ ਖਤਮ ਕੀਤਾ ਜਾ ਸਕੇ? ਅਕਾਲੀ ਦਲ ਦੇ ਵਿੱਚ ਵੀ ਤਾਂ ਵੋਟਾਂ ਉਹੀ ਸਿੱਖਾਂ ਨੇ ਦੀਆਂ ਬਣੀਆਂ, ਬਣਾਉਣ, ਸਾਰੇ ਧੜੇ ਬਣਾਉਣ। ਔਰ ਦੂਸਰਾ ਕਮਲਜੀਤ, ਜਿਹੜਾ ਵੱਡਾ ਸਵਾਲ ਇਹ ਹੈ ਕਿ ਪਰਿਵਾਰਵਾਦ ਬਾਦਲ ਦਾ ਮਾੜਾ ਹੈ? ਜਿਹੜੇ ਬਾਕੀਆਂ ਨੂੰ ਅਲਾਓ ਹੈ, ਸਿਮਰਨਜੀਤ ਸਿੰਘ ਮਾਨ ਨੂੰ ਅਲਾਓ ਹੈ ਕਿ ਉਹ ਵੀ ਆਪਣੇ ਪਰਿਵਾਰ ਦਾ ਅਕਾਲੀ ਦਲ ਚਲਾਵੇ, ਰਵਿੰਦਰ ਨੂੰ ਵੀ ਅਲਾਓ ਹੈ ਕਿ ਉਹ ਆਪਣੇ ਪਰਿਵਾਰ ਦਾ ਅਕਾਲੀ ਦਲ ਚਲਾਵੇ।
ਸਾਰਿਆਂ ਨੂੰ ਹੀ 1920 ਵਾਲੇ ਜਿਹੜਾ ਸੰਵਿਧਾਨ ਹੈ ਉਸ ਅਨੁਸਾਰ ਪਾਰਟੀ ਬਣਾਉਣੀ ਚਾਹੀਦੀ ਹੈ, ਸਾਰਿਆਂ ਨੂੰ ਸੰਵਿਧਾਨ ਅਨੁਸਾਰ ਭਰਤੀ ਕਰਨੀ ਚਾਹੀਦੀ ਹੈ। ਮੈਂ ਤਾਂ ਸੁਣਿਆ ਨਹੀਂ ਇੱਥੇ ਕੋਈ ਪਬਲਿਕ ਭਰਤੀ ਕਿਸੇ ਦਲ ਦੀ ਖੁੱਲੀ ਹੋਵੇ, ਅਕਾਲੀ ਦਲ ਮਾਨ ਦੀ ਖੁੱਲੀ ਹੋਵੇ ਕਦੀ, ਜਾਂ ਕਿਸੇ ਦੀ, ਜਾਂ ਕਿਸੇ ਨੂੰ ਹਟਾਉਣ ਵੇਲੇ ਕਦੀ ਕੋਈ ਜਿਹੜਾ ਕੋਈ ਕਮੇਟੀ ਨੇ, ਕੋਈ ਡਿਸਪਲਿਨ ਕਮੇਟੀ ਨੇ, ਕੋਈ ਕੋਰ ਕਮੇਟੀ ਫੈਸਲਾ ਲੈਂਦੀ ਹੈ। ਪ੍ਰਧਾਨ ਦਾ ਜੀ ਕਰਦਾ ਆ, ਉਹ ਜਦੋਂ ਜਿਸ ਨੂੰ ਮਰਜ਼ੀ ਕੱਢ ਦਿੰਦਾ ਆ, ਤੇ ਜਿਹੜਾ ਪ੍ਰਧਾਨ ਹੈ ਉਹ ਆਪਣੇ ਆਪ ਹੀ ਡਿਸਾਈਡ ਕਰ ਲੈਂਦਾ ਕਿ ਮੈਂ ਹੁਣ ਅੱਜ ਤੋਂ ਬਾਅਦ ਤੇ ਆਪਣੇ ਅੰਤਮ ਸਾਹਾਂ ਤੱਕ ਪ੍ਰਧਾਨ ਰਹੂੰਗਾ, ਪਾਰਟੀ ਜਿੰਨਾ ਚਿਰ ਰਹੂਗੀ। ਤੇ ਉਹ ਇਹਦਾ ਰੀਜ਼ਨ ਹੈ ਤੇ ਦੇਖ ਰਿਹਾ ਉਹਦੀ ਪੋਲੀਟੀਕਲ ਪ੍ਰਾਪਤੀ ਹੁੰਦੀ ਕੋਈ ਨਹੀਂ। ਅਸੀਂ ਦੇਖ ਹੀ ਰਹੇ ਹਾਂ ਬਾਦਲ ਵਿਰੋਧੀ ਜਿਹੜੇ ਗਰੁੱਪ ਨੇ ਉਹਨਾਂ ਦੇ ਵਿੱਚ ਵੀ ਬਾਦਲ ਨੂੰ ਇੱਥੇ ਆਉਣ ਵਾਸਤੇ ਥੋੜਾ ਟਾਈਮ ਲੱਗਿਆ ਆ, ਉਹਨਾਂ ਦੀ ਪੋਜੀਸ਼ਨ ਪਹਿਲਾਂ ਡਾਊਨ ਹੈ। ਸੋ ਅਸੀਂ ਕਹੀਏ ਕਿ ਇਸ ਵਕਤ ਕੋਈ ਅਕਾਲੀ ਦਲ ਪੰਜਾਬ 'ਚ ਹੈਗਾ ਆ, ਕੋਈ ਵੀ ਅਕਾਲੀ ਦਲ ਪੰਜਾਬ 'ਚ ਕੰਮ ਨਹੀਂ ਕਰ ਰਿਹਾ। ਸਾਰੇ ਜਿਹੜੇ ਗਰੁੱਪ ਨੇ ਜਿਹੜੇ ਆਪਣੇ ਧੜਿਆਂ ਤੇ ਪਰਿਵਾਰਾਂ ਦੇ ਵਿੱਚ ਉਹਨਾਂ ਨੂੰ ਆਪਣੇ ਮਨਪਸੰਦ ਬੰਦਿਆਂ ਨੂੰ ਨੋਮੀਨੇਟ ਕਰਕੇ ਤੇ ਜਿਹੜੀ ਪਾਰਟੀ ਦੀ ਜਮਹੂਰੀਅਤ ਹੁੰਦੀ ਹੈ, ਅੰਦਰਲੀ ਜਮਹੂਰੀਅਤ ਹੁੰਦੀ, ਉਹਨੂੰ ਖਤਮ ਕਰ ਦਿੱਤਾ ਆ। ਭਾਵੇਂ ਅਕਾਲੀ ਦਲ ਬਾਦਲ ਹੋਵੇ, ਭਾਵੇਂ ਕੋਈ ਹੋਰ ਅਕਾਲੀ ਦਲ ਹੋਵੇ, ਕਿਸੇ ਵੀ ਜਿਹੜੇ ਪ੍ਰਧਾਨ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲ ਸਕਦਾ। ਤੇ ਇਹ ਕਿ ਵੱਡੀਆਂ ਪਾਰਟੀਆਂ 'ਚ ਵੀ ਅੱਜ ਕੱਲ੍ਹ ਐਵੇਂ ਦੇ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਭਾਵੇਂ ਕਾਂਗਰਸ ਹੋਵੇ, ਬੀਜੇਪੀ ਹੋਵੇ, ਸਾਰੇ ਥਾਂ ਤੇ ਇਹੀ ਚੱਲਦਾ। ਪਾਰਟੀਆਂ ਦੇ ਅੰਦਰਲੀ ਜਮਹੂਰੀਅਤ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ, ਪਰ ਉਹਨਾਂ ਦੇ ਉੱਤੇ ਕੋਈ ਸਿਧਾਂਤਕ ਜਿਹੜਾ ਬੋਝ ਨਹੀਂ ਹੈਗਾ। ਅਸੀਂ ਇਹ ਕਲੇਮ ਕਰਦੇ ਹਾਂ ਕਿ ਅਕਾਲ ਤਖਤ ਤੋਂ ਬਣਿਆ ਹੋਇਆ ਅਕਾਲੀ ਦਲ ਹੈ ਤੇ ਇਹ ਗੁਰੂ ਸਾਹਿਬ ਨੂੰ ਮੰਨਦਾ, ਗੁਰੂ ਨਾਨਕ ਸਾਹਿਬ ਜੀ ਦਾ ਉਪਾਸ਼ਕ ਹੈ, ਤੇ ਅਸੀਂ ਉਹਦੇ ਵਾਸਤੇ ਪਾਬੰਦੀ ਸਾਡੇ ਤੇ ਲਾਗੂ ਹੁੰਦੀ ਆ ਕਿ ਅਸੀਂ ਜੇ ਇਹ ਕਲੇਮ ਕਰਦੇ ਹਾਂ ਕਿ ਸਿੱਖ ਵਿਰਾਸਤ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਤੇ ਫਿਰ ਸਾਡੇ ਨਾਲ ਉਹਦੇ ਨਾਲ ਸਾਡੀਆਂ ਜਿਹੜੀਆਂ ਸਿਧਾਂਤਕ ਜਿਹੜੇ ਫਰਜ਼ ਹੈ, ਡਿਊਟੀਆਂ ਨੇ, ਉਹਨਾਂ ਤੇ ਪਾਬੰਦ ਹੋਣਾ ਪਏਗਾ। ਨਹੀਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬਿਨਾਂ, ਕਿਉਂਕਿ ਕੋਈ ਵੀ ਗਰੁੱਪ ਜਿਹੜਾ ਆ ਉਹ ਲੋਕਾਂ ਵਾਸਤੇ ਅੱਜ ਸੰਘਰਸ਼ ਨਹੀਂ ਕਰ ਰਿਹਾ। ਕੱਲ ਦੀ ਸਾਡੇ ਸਾਹਮਣੇ ਉਦਾਹਰਨ ਹੈ ਕਮਲਜੀਤ ਜੀ, ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਦਾ ਜਿਹੜਾ ਪੋਲੂਸ਼ਨ ਹੈ ਉਹਨੂੰ ਲੈ ਕੇ ਏਡਾ ਵੱਡਾ ਇਕੱਠ ਹੋਇਆ। ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਨੁਮਾਇੰਦਾ ਉੱਥੇ ਸਾਨੂੰ ਦਿਸਿਆ ਨਹੀਂ। ਕੀ ਇਹਨਾਂ ਲੋਕਾਂ ਨੇ ਲੋਕਾਂ ਦੀਆਂ ਵੋਟਾਂ ਨਹੀਂ ਲੈਣੀਆਂ? ਉੱਥੇ ਇਸ਼ੂ ਹੈ ਜਿਹੜਾ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ। ਪੋਲੂਸ਼ਨ ਤਾਂ ਸਾਹ ਤਾਂ ਹਰੇਕ ਜਿਹੜਾ ਮਨੁੱਖ ਇੱਥੇ ਪੈਦਾ ਹੋਇਆ ਉਹ ਲੈਂਦਾ ਆ। ਤਾਂ ਉਹਨਾਂ ਵਾਸਤੇ ਜੇ ਕੋਈ ਕੰਮ ਚੱਲ ਰਿਹਾ ਹੈਗਾ ਤੇ ਪੋਲੀਟੀਕਲ ਪਾਰਟੀਆਂ ਦੀ ਉੱਥੇ ਗੈਰ ਹਾਜ਼ਰੀ, ਇਹਦਾ ਮਤਲਬ ਹੈ ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਇਹ ਵੋਟਾਂ ਦੇ ਦਿਨ ਵਿੱਚ ਆਉਣਗੀਆਂ, ਆਪਣੇ ਵੋਟਾਂ ਦੀ ਰਾਜਨੀਤੀ ਕਰਨਗੀਆਂ ਤੇ ਉਸ ਤੋਂ ਬਾਅਦ ਆਪਣੇ ਘਰਾਂ 'ਚ ਬੈਠ ਜਾਣਗੀਆਂ। ਤੇ ਲੋਕ ਮੁੱਦੇ ਪਰ ਅਕਾਲੀ ਦਲ ਦਾ ਜਿਹੜੀ ਅਕਾਲੀ ਦਲ ਦਾ ਕਮਲਜੀਤ ਜੀ ਦਾ ਇਤਿਹਾਸ ਪੜ੍ਹਦੇ ਆ, ਉਹ 47 ਤੱਕ ਤਾਂ ਕੋਈ ਮੌਕਾ ਹੀ ਨਹੀਂ ਸੀ ਆਇਆ, ਕੋਈ ਮੌਕਾ ਬਣਦਾ ਹੀ ਨਹੀਂ ਸੀਗਾ ਕਿ ਅਕਾਲੀ ਦਲ ਨੇ ਕੋਈ ਸਰਕਾਰ ਬਣਾਉਣੀ ਹੈ, ਕਿਉਂਕਿ ਅਕਾਲੀ ਦਲ ਦੀ ਵੋਟਾਂ ਦੀ ਜਿਹੜੀ ਪ੍ਰਤੀਸ਼ਤ ਸੀਗੀ ਇੰਨੀ ਘੱਟ ਸੀ, 2-4% ਸੀਗੇ, ਤਾਂ ਉਹਦੇ ਵਿੱਚ ਕੋਈ ਐਵੇਂ ਲੱਗਦਾ ਹੀ ਨਹੀਂ ਸੀ ਕੋਈ ਸਰਕਾਰ ਬਣੇਗੀ। ਤਾਂ ਜਿਹੜਾ ਅਕਾਲੀ ਦਲ ਦਾ 1920 ਤੋਂ 47 ਤੱਕ ਦਾ ਇਤਿਹਾਸ ਹੈ, ਉਹਦੇ ਵਿੱਚ ਤਾਂ ਇਹ ਮੁੱਦਾ ਹੀ ਨਹੀਂ ਆਇਆ ਸਰਕਾਰ ਬਣਾਉਣ ਦਾ। ਸਿਆਸੀ ਏਜੰਡਾ ਸਰਕਾਰ ਬਣਾਉਣ ਦਾ ਤਾਂ 1966 ਤੋਂ ਜਦੋਂ ਪੰਜਾਬੀ ਸੂਬਾ ਬਣ ਗਿਆ ਉਹਦੇ ਵਿੱਚ ਜਿਹੜਾ ਮਿਲਿਆ, ਉਹਦੇ ਵਿੱਚ ਵੀ ਅਕਾਲੀ ਦਲ ਨੂੰ ਕਦੀ ਮੌਕਾ ਨਹੀਂ ਮਿਲਿਆ ਕਿ ਉਹ ਆਪਣੀ 5 ਸਾਲ ਦੀ ਪੂਰੀ ਟਰਮ ਪੂਰੀ ਕਰੇ, ਮਿਆਦ ਪੂਰੀ ਕਰੇ। ਸੋ ਉਹ ਅਕਾਲੀ ਦਲ ਨੂੰ ਜਾ ਕੇ ਜਿਹੜੇ ਮੌਕੇ ਮਿਲਦੇ ਆ ਉਹ 97 ਤੋਂ ਬਾਅਦ, ਜਦੋਂ ਬਾਦਲ ਸਾਹਿਬ ਪਾਵਰ 'ਚ ਆ ਜਾਂਦੇ ਆ ਪੂਰੀ ਤਰ੍ਹਾਂ, ਅਕਾਲੀ ਦਲ ਤੇ ਉਹ ਕਾਬਜ ਹੋ ਜਾਂਦੇ ਆ, ਉਸ ਤੋਂ ਬਾਅਦ ਇਹ ਮੌਕੇ ਜਿਹੜੇ ਆ ਸ਼ੁਰੂ ਹੁੰਦੇ ਆ। ਤਾਂ ਉਹਦਾ ਅਸੀਂ ਰਿਜ਼ਲਟ ਦੇਖ ਲਿਆ। ਉਹਨਾਂ ਨੇ ਇੱਕ ਇੱਕ ਕਰਕੇ ਲੀਡਰ ਮਾਰੇ, ਇੱਕ ਇੱਕ ਕਰਕੇ ਸੰਸਥਾਵਾਂ ਮਾਰੀਆਂ, ਉਹਨਾਂ ਨੇ ਕੱਲ ਕਬੂਲ ਹੀ ਕਰ ਲਿਆ, ਸਾਰਾ ਸਾਹਮਣੇ ਆ। ਤੇ ਹੁਣ ਕੋਈ ਉਹਦੇ 'ਚ ਕੋਈ ਨਹੀਂ ਕਹਿ ਸਕਦੇ ਸੀ, ਕਿਉਂਕਿ ਉਹਨਾਂ ਨੇ ਜਿਹੜਾ ਜਿੱਥੇ ਖੜ ਕੇ ਕਬੂਲ ਕੀਤਾ ਸੀ, ਇਹ ਨਹੀਂ ਕਹਿ ਸਕਦੇ ਉਹਨਾਂ ਨੇ ਪ੍ਰੈਸ਼ਰ ਅਧੀਨ ਝੂਠ ਬੋਲਿਆ ਆ ਜਾਂ ਉਹਨਾਂ ਤੋਂ ਕੋਈ ਡੰਡੇ ਨਾਲ ਕਰਾਇਆ, ਕੋਈ ਪੁਲਿਸ ਅਥਾਰਟੀ ਖੜੀ ਸੀ ਉੱਥੇ ਜਾਂ ਕੋਈ ਹੋਰ ਏਜੰਸੀ ਸੀ ਜਿਹਦੇ ਡਰ ਕਰਕੇ ਉਹਨਾਂ ਨੇ ਕਬੂਲ ਕਰ ਲਿਆ। ਇਸ ਤਰ੍ਹਾਂ ਤੇ ਕੋਈ ਗੱਲ ਨਹੀਂ। ਉੱਥੇ ਤਾਂ ਸੰਗਤ ਦੇ ਵਿੱਚ ਹੀ ਗੁਰੂ ਦੀ ਹਾਜ਼ਰੀ ਨਾਲ, ਗੁਰੂ ਦੇ ਭੈ ਭਾਵਨੀ 'ਚ ਉਹਨਾਂ ਨੇ ਜਿਹੜੇ ਗੁਨਾਹ ਕਬੂਲ ਕੀਤੇ ਆ। ਸੋ ਇਹਨਾਂ ਗੁਨਾਹਾਂ ਦੇ ਉਹਨਾਂ ਨੇ ਕਬੂਲ ਕਰ ਲਏ ਆ। ਕਿ ਅਕਾਲੀ ਸਿਆਸਤ ਆਉਣ ਵਾਲੇ ਸਮੇਂ ਭਵਿੱਖ ਦੇ ਵਿੱਚ ਇਹ ਤੋਂ ਕੋਈ ਸਬਕ ਸਿੱਖੇਗੀ ਜਾਂ ਉਸੇ ਤਰ੍ਹਾਂ ਦੀ ਰਾਜਨੀਤੀ ਕਰੇਗੀ ਜਿਸ ਤਰ੍ਹਾਂ ਦੀ ਬਾਦਲ ਸਾਹਿਬ ਕਰਦੇ ਸੀਗੇ? ਕਿਉਂ ਉਸ ਰਾਜਨੀਤੀ ਨੂੰ ਤਾਂ ਜਦੋਂ ਉਹਨਾਂ ਦਾ ਫਕਰੇ ਕੌਮ ਵਾਪਸ ਹੋਇਆ ਆ ਤੇ ਉਹ ਰਿਜੈਕਟ ਕਰ ਦਿੱਤਾ ਗਿਆ। ਉਹ ਪੰਥ ਪ੍ਰਵਾਨ ਤਾਂ ਪਾਲਿਸੀ ਹੈ ਨਹੀਂ, ਸਿਆਸਤ ਹੈ ਨਹੀਂ। ਤਾਂ ਜਿਹੜੇ ਮੌਜੂਦਾ ਲੀਡਰਸ਼ਿਪ ਹੈ, ਜਿਹਦੇ ਬਾਰੇ ਅਕਾਲ ਤਖਤ ਉੱਤੇ ਐਲਾਨ ਕੀਤਾ ਗਿਆ ਹੈ ਕਿ ਇਸ ਲੋਕਾਂ ਦਾ ਭਰੋਸਾ ਗਵਾ ਚੁੱਕੀ ਹੈ, ਇਹ ਜੋ ਨਹੀਂ ਰਹੀ ਹੈਗੀ, ਜਿਹੜੀ ਭੰਗ ਕਰ ਦਿੱਤੀ ਗਈ ਹੈ, ਜਿਹਨੂੰ ਇਹ ਕਿਹਾ ਗਿਆ ਕੋਈ 3 ਦਿਨਾਂ 'ਚ ਰਿਜ਼ਾਈਨ ਕਰਕੇ ਮਨਜ਼ੂਰ ਕਰਕੇ ਰਿਪੋਰਟ ਕਰੇ ਅਕਾਲ ਤਖਤ ਤੇ, ਤਾਂ ਉਹ ਲੀਡਰਸ਼ਿਪ ਤਾਂ ਉਹਨਾਂ ਹਾਲਾਤਾਂ 'ਚ ਹੀ ਆ ਸਕਦੀ ਹੈ ਜੇਕਰ ਬਾਕੀ ਪੰਥ ਘਰ ਬੈਠ ਕੇ ਸੌਂ ਜਾਏ ਕਿ ਹੁਣ ਅਕਾਲ ਜਥੇਦਾਰ ਸਾਹਿਬ ਨੇ ਜਿਹੜਾ ਕੰਮ ਸੀ ਸਾਡਾ ਕਰਤਾ ਆ, ਹੁਣ ਅਸੀਂ ਜਿਹੜਾ ਕੋਈ ਸਾਡੀ ਡਿਊਟੀ ਖਤਮ ਹੋ ਗਈ ਆ।
ਲਿਆ ਜਾਵੇ
ਫਿਰ ਤਾਂ ਭਾਈ ਜਿਹੜੇ ਚੰਦੂ ਮਾਜਰੇ ਦੇ ਕੈਂਪ ਦੇ ਬੰਦੇ ਆ ਆਪਣੀ ਭਰਤੀ ਕਰਨਗੇ, ਜਿਹੜੇ ਬਾਦਲ ਕੈਂਪ ਦੇ ਬੰਦੇ ਆ ਉਹ ਜ਼ਿਆਦਾ ਆਪਣੀ ਭਰਤੀ ਕਰਨਗੇ, ਜਿਨ੍ਹਾਂ ਦੀ ਜ਼ਿਆਦਾ ਭਰਤੀ ਹੋਏਗੀ ਉਹਨਾਂ ਦਾ ਜਿਹੜਾ ਅਕਾਲੀ ਦਲ ਤੇ ਕਬਜ਼ਾ ਹੋ ਜਾਏਗਾ। ਫਿਰ ਤਾਂ ਸਾਡੇ ਕੋਲ ਇਖਲਾਕੀ ਇਹ ਅਧਿਕਾਰ ਨਹੀਂ ਬਚਦਾ ਕਿ ਅਸੀਂ ਫਿਰ ਸਵਾਲ ਚੱਕ ਸਕੀਏ ਕਿ ਪਰਿਵਾਰਾਂ ਦਾ ਕਬਜ਼ਾ ਹੋਇਆ। ਪਰਿਵਾਰਾਂ ਦਾ ਕਬਜ਼ਾ ਕਰਾਉਣ ਵਾਸਤੇ ਸਾਡਾ ਨਾਲ ਸਾਡਾ ਸਹਿਯੋਗ ਹੋਏਗਾ, ਸਹਿਮਤੀ ਹੋਏਗੀ ਜੇ ਅਸੀਂ ਕਰਾਂਗੇ। ਤੇ ਹੁਣ ਤਾਂ ਪੰਥ ਦੇ ਉੱਤੇ ਉਹਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਹਰੇਕ ਸਿੱਖ ਜਿਹੜਾ ਸਮਝਦਾ ਆ ਕਿ ਅਕਾਲੀ ਦਲ ਦਾ ਬਚਣਾ ਜ਼ਰੂਰੀ ਆ, ਉਹਨੂੰ ਇੱਕ ਕੰਮ ਕਰਨਾ ਚਾਹੀਦਾ, ਭਰਤੀ ਕਰਨੀ ਚਾਹੀਦੀ।
2 ਦਸੰਬਰ ਨੂੰ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ, ਸਭ ਦੇ ਸਿਰ ਉਸ ਫੈਸਲੇ ਅੱਗੇ ਝੁਕੇ ਵੀ ਨੇ, ਕੁਛ ਕੁ ਹੈਗੇ ਨੇ ਜੋ ਕਿੰਤੂ ਪਰੰਤੂ ਵੀ ਕਰ ਰਹੇ ਨੇ। ਸੋ ਉਸ ਦੇ ਵਿੱਚ ਇੱਕ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਵੀ ਸਜ਼ਾ ਸੁਣਾਈ ਗਈ। ਇੱਕ ਤਾਂ ਉਹਨਾਂ ਦੀ ਜਿਹੜੀ ਸਿਕਿਉਰਿਟੀ ਜੋ ਵੀ ਉਹਨਾਂ ਨੂੰ ਦਿੱਤੀ ਗਈ ਸੀ ਉਹ ਵਾਪਸ ਲਈ ਗਈ, ਧਰਮ ਪ੍ਰਚਾਰ ਦੇ ਲਈ ਜੋ ਗੱਡੀ ਉਹਨਾਂ ਨੂੰ ਦਿੱਤੀ ਗਈ ਸੀ ਉਹ ਵਾਪਸ ਲਈ ਗਈ, ਤੇ ਉਹ ਕਿਸੇ ਵੀ ਸਮਾਗਮ ਦੇ ਵਿੱਚ ਵਿਚਰ ਨਹੀਂ ਸਕਦੇ, ਬੋਲ ਨਹੀਂ ਸਕਦੇ। ਇਸ ਸਜ਼ਾ ਨੂੰ ਕਿਵੇਂ ਵੇਖਦੇ ਹੋ? ਇੱਕ ਸਾਬਕਾ ਜਥੇਦਾਰ ਜਿਹੜਾ ਰਹਿਨੁਮਾਈ ਕਰਦਾ ਸੀ, ਜਿਸ ਸੰਸਥਾ ਦੀ ਰਹਿਨੁਮਾਈ ਅੱਜ ਗਿਆਨੀ ਰਘਬੀਰ ਸਿੰਘ ਕਰ ਰਹੇ ਨੇ, ਉਸੇ ਸੰਸਥਾ ਦੀ ਰਹਿਨੁਮਾਈ ਗਿਆਨੀ ਗੁਰਬਚਨ ਸਿੰਘ ਕਰਦੇ ਸੀ।
ਇਹ ਦੇਖੋ ਜੀ, ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਉਹਦੇ ਵਿੱਚ ਵੱਡਾ ਦੋਸ਼ ਉਹਨਾਂ ਦਾ ਹੈ। ਹਾਲਾਂਕਿ ਉਹ ਦੋਸ਼ ਜਿਹੜਾ ਹੈਗਾ ਆ ਉਹ ਅਕਾਲੀ ਦਲ ਦਾ ਵੀ ਬਣਦਾ ਆ। ਉਹਨਾਂ ਨੇ ਉਹ ਜਿਹੜੇ ਆ ਮੁੱਖ ਮੰਤਰੀ ਸਾਹਿਬ ਦੇ ਘਰ ਜਾ ਕੇ ਡੇਰਾ ਮਾਫੀ ਜਿਹੜਾ ਹੁਕਮ ਜਾਰੀ ਕੀਤਾ ਉਹਨਾਂ ਨੂੰ ਮਾਫ ਕਰਨ ਦਾ, ਤਾਂ ਉਹ ਜਿਹੜਾ ਗੁਨਾਹ ਅਕਾਲੀ ਦਲ ਦਾ ਤਾਂ ਹੈ ਹੀ ਹੈ। ਅਕਾਲੀ ਦਲ ਉੱਥੇ ਉਹਨਾਂ ਨੂੰ ਕਿਹਾ ਗਿਆ ਇਸ਼ਤਿਹਾਰਾਂ ਦੀ ਜਿਹੜੀ ਰਕਮ ਹੈ ਉਹਦੀ ਵਿਆਜ ਸਮੇਤ ਪੂਰਤੀ ਕਰਨੀ ਆ, ਸਾਰਾ ਕੁਝ ਹੈ। ਲੇਕਿਨ ਜਥੇਦਾਰਾਂ ਨੇ ਜੇ ਗੁਰੂ ਦੀ ਪਦਵੀ ਤੇ ਬੈਠੇ ਆ, ਉਹਨਾਂ ਨੂੰ ਉਹਨਾਂ ਦੀ ਅਪੁਆਇੰਟਿੰਗ ਅਥਾਰਟੀ ਕੌਣ ਹੈ ਇਹਦੀ ਪਰਵਾਹ ਨਹੀਂ ਕਰਨੀ ਚਾਹੀਦੀ। ਉਹਨਾਂ ਦਾ ਗੁਰੂ ਪ੍ਰਤੀ ਫਰਜ਼ ਕੀ ਬਣਦਾ, ਇਹ ਵੱਡੀ ਗੱਲ ਸੀਗੀ। ਉਹਨਾਂ ਨੇ ਆਪਣੀ ਉਹ ਭੂਮਿਕਾ ਨਿਭਾਈ ਨਹੀਂ। ਉਹ ਆਪਣੀਆਂ ਜਿਹੜੀਆਂ ਮਜਬੂਰੀਆਂ ਨੇ, ਸਿਆਸੀ ਮਜਬੂਰੀਆਂ ਜਾਂ ਸਮਾਜਿਕ ਲੋੜਾਂ ਨੇ, ਉਹਨੂੰ ਧਿਆਨ 'ਚ ਰੱਖਦਿਆਂ ਉਹਨਾਂ ਨੇ ਜਿਹੜਾ ਆ ਗੁਰੂ ਸਿਧਾਂਤਾਂ ਤੋਂ ਉਲਟ ਜਾ ਕੇ ਉਹ ਹੁਕਮਨਾਮਾ ਜਾਰੀ ਕੀਤਾ ਸੀ, ਜਿਹੜਾ ਵਾਪਸ ਲੈਣਾ ਪਿਆ। ਤੇ ਇਸ ਵਾਸਤੇ ਉਹ ਜਿਹੜਾ ਇਹ ਮਿਸਾਲ ਪਹਿਲਾ ਇਤਿਹਾਸ ਦੇ ਵਿੱਚ ਮਿਸਾਲੀ ਫੈਸਲਾ ਆ ਕਿ ਉਹ ਜਥੇਦਾਰ ਜਿਹੜੇ ਉਹਦੇ ਗੁਨਾਹਗਾਰ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਜਿਹੜੇ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਸੀਗਾ ਉਹ ਸਪਸ਼ਟੀਕਰਨ ਤਸੱਲੀਯੋਗ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਜਿਹੜਾ ਆ ਉਹ ਸਜ਼ਾ ਦਿੱਤੀ ਗਈ ਹੈ। ਅਸੀਂ ਇਹਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ। ਉਹਨਾਂ ਕੋਲ ਮੌਕਾ ਆ, ਉਹ ਹੁਣ ਵੀ ਸੱਚ ਬੋਲ ਕੇ ਆਪਣਾ ਜਿਹੜਾ ਆ ਪੰਥ ਦੇ ਸਾਹਮਣੇ ਪੇਸ਼ ਹੋ ਕੇ, ਜੇ ਗੁਨਾਹਗਾਰ ਵੱਡੇ ਉਹ ਪੇਸ਼ ਹੋ ਗਏ ਆ ਤਾਂ ਉਹਨਾਂ ਦਾ ਤਾਂ ਵਿੱਚ ਐਵੇਂ ਹੀ ਆ। ਉਹਨਾਂ ਨੂੰ ਸਗੋਂ ਮੈਂ ਕਿਹਾ ਪੰਥ ਦੇ ਸਾਹਮਣੇ ਜੇ ਉਹ ਵਕਤ ਸਿਰ ਬਿਆਨ ਦਿੰਦੇ ਆ ਕੇ, ਉਹ ਪੰਥ ਦੇ ਅਦਾਲਤ 'ਚ ਵਾਅਦਾ ਮਾਫ ਗਵਾਹ ਬਣ ਸਕਦੇ ਸੀਗੇ, ਕਿਉਂਕਿ ਉਹਨਾਂ ਦੇ ਥਰੂ ਸਾਰੇ ਗੁਨਾਹ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਡੇਰਾ ਸਰਸਾ ਨਾਲ ਸੰਬੰਧਿਤ ਜਿਹੜੇ ਬੇਅਦਬੀ ਨਾਲ ਸੰਬੰਧਿਤ ਸੀਗੇ। ਸੋ ਇਹ ਸਾਰਿਆਂ ਨਾਲੋਂ ਮੈਨੂੰ ਲੱਗਦਾ ਕਿ ਉਹ ਜਿਹੜੀ ਸਜ਼ਾ ਦਿੱਤੀ ਹੈ ਉਹ ਅਸੀਂ ਸਾਰੇ ਸਵਾਗਤ ਕਰਦੇ ਹਾਂ ਇਹਦਾ। ਤੇ ਇਹ ਆਉਣ ਵਾਲੇ ਜਿਹੜੇ ਜਥੇਦਾਰ ਹੈ ਉਹਨਾਂ ਵਾਸਤੇ ਵੀ ਇੱਕ ਸਬਕ ਹੋ ਸਕਦਾ ਹੈ ਕਿ ਜੇ ਤੁਸੀਂ ਆਪਣੀ ਭੁੱਲਾਂ ਤੋਂ ਕਰੋਗੇ ਇਸ ਤਰ੍ਹਾਂ ਦੀ ਆਪਣੇ ਫਰਜ਼ਾਂ ਦੀ ਕੁਤਾਹੀ ਕਰਕੇ ਗੁਰੂ ਸਾਹਿਬ ਦੀ ਹਾਜ਼ਰ ਜਿਹੜੀ ਉਹਦੀ ਤਖਤ ਹੈ ਉੱਥੇ ਬੈਠ ਕੇ, ਤਾਂ ਫਿਰ ਤੁਹਾਡੇ ਨਾਲ ਇਹ ਹੋਏਗਾ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆਪਣੀ ਭੁੱਲ ਬਖਸ਼ਾਣਗੇ ਉੱਥੇ ਜਾ ਕੇ, ਤੇ ਪੰਥ ਬਖਸ਼ਿੰਦਾ ਹੈ, ਗੁਰੂ ਪੰਥ ਬਖਸ਼ਿੰਦਾ, ਉਹਨੂੰ ਬਖਸ਼ ਦੇਣਗੇ।
ਹਾਲਾਂਕਿ ਉਹਨਾਂ ਦਾ ਸਪਸ਼ਟੀਕਰਨ ਜਿਹੜਾ ਹੈ ਉਹ ਉਜਾਗਰ ਨਹੀਂ ਕੀਤਾ ਗਿਆ, ਪਬਲਿਕ
ਉਹਨਾਂ ਨੇ ਕਿਹਾ ਪਬਲਿਕ ਕਰਾਂਗੇ। ਉਹਨਾਂ ਨੇ ਕਿਹਾ ਜਥੇਦਾਰ ਸਾਹਿਬ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਉਹ ਚਿੱਠੀਆਂ ਜਿਨ੍ਹਾਂ ਦੇ ਵਿੱਚ ਜਿੱਥੇ ਦੋਸ਼ ਲੱਗਾ ਸੀ ਦਲਜੀਤ ਸਿੰਘ ਚੀਮਾ ਦਾ ਦੇ ਉੱਤੇ ਕਿ ਉਹਨਾਂ ਨੇ ਉਹਦੇ ਤੇ ਕਟਿੰਗ ਕੇ ਕਟਿੰਗ ਕੀਤੀ ਹੈ ਤੇ ਉਹ ਵੀ ਜਨਤੀਕਰਨ, ਕਿਉਂਕਿ ਚੀਮਾ ਸਾਹਿਬ ਉਹ ਤੋਂ ਮੁੱਕਰ ਰਹੇ ਸੀਗੇ।
ਹਾਂ ਹਾਂ ਬਿਲਕੁਲ।
ਤੇ ਉਹ ਲੇਕਿਨ ਉਹ ਵੀ ਆਉਣ ਵਾਲੇ ਦਿਨਾਂ ਦੀ ਚਿੱਠੀ ਜਿਹੜੀ ਹੈ ਲੋਕਾਂ ਸਾਹਮਣੇ ਆ ਜਾਏਗੀ, ਤਾਂ ਇਹ ਵੀ ਹੋ ਜਾਏਗਾ ਕਿ ਉਹ ਕਿਹਨੇ ਕੀਤਾ ਆ, ਇਹ ਗੁਨਾਹ ਕੀਤਾ ਕਿਹਨੇ ਸੀਗਾ, ਕਿਉਂਕਿ ਡੇਰੇ ਵਾਲੇ ਤੇ ਕਲੇਮ ਕਰ ਰਹੇ ਅਸੀਂ ਮਾਫੀ ਮੰਗੀ ਨਹੀਂ, ਤੇ ਇਹ ਕਿਵੇਂ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ ਹੂੰ
ਲੇਕਿਨ ਕਮਲਜੀਤ ਜੀ, ਜਿਹੜਾ ਇਤਿਹਾਸ ਚੱਲ ਰਿਹਾ ਹੁੰਦਾ, ਦੌਰ ਚੱਲ ਰਿਹਾ ਹੁੰਦਾ ਹੈ, ਉਹਦੇ ਤੋਂ ਹਟਣਾ, ਪ੍ਰਭਾਵਿਤ ਨਾ ਹੋਣਾ, ਇਹ ਬਹੁਤ ਸਮਾਂ ਲੱਗਦਾ ਆ। ਇਹ ਲੀਡਰਾਂ ਨੇ ਜਿਸ ਤਰ੍ਹਾਂ 40 ਸਾਲ ਆਪਣੇ ਪੈਂਤੜੇਬਾਜ਼ੀਆਂ 'ਚ ਕੱਢੇ ਆ, ਸਿਆਸੀ ਪੈਂਤੜੇਬਾਜ਼ੀਆਂ 'ਚ, ਉਹ ਹਲੇ ਭਾਵੇਂ ਚੰਦੂ ਮਾਜਰਾ ਸਾਹਿਬ ਹੋਣ, ਭਾਵੇਂ ਦਲਜੀਤ ਸਿੰਘ ਚੀਮਾ ਹੋਵੇ ਜਾਂ ਕੋਈ ਹੋਰ ਹੋਵੇ, ਉਹਨਾਂ ਨੂੰ ਔਖਾ ਲੱਗਦਾ ਕਿ ਗੁਰੂ ਉਹਨਾਂ ਦੀ ਜਿਹੜੀ ਜੀਵਨ ਜਾਂਚ ਹੈ ਉਹ ਗੁਰੂ ਭੈਵਣੀ ਜਾਂ ਗੁਰੂ ਦੇ ਮੁਤਾਬਕ ਨਹੀਂ ਹੈਗੀ। ਇਸ ਕਰਕੇ ਉਹ ਜਿਹੜੇ ਸਮਝਦੇ ਜਿਵੇਂ ਦੁਨੀਆ ਦੇ ਵਿੱਚ ਤੁਸੀਂ ਚਲਾਕੀਆਂ ਕਰਦੇ ਹੋ, ਚਲਾਕੀਆਂ ਨਾਲ ਬਹੁਤੀ ਥਾਂ ਤੇ ਬਚ ਜਾਂਦੇ ਹੋ, ਦੁਨਿਆਵੀ ਕੁੱਟ, ਇਹ ਵੀ ਇਹੀ ਉਹਨਾਂ ਨੇ ਇਸ ਤਰ੍ਹਾਂ ਦੇ ਪੈਂਤੜਾ ਜਿਹੜਾ ਪੈਂਤੜੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਤੇ ਚਲੰਤ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, ਸਤਲੁਜ ਟੀਵੀ।